ਜੀ।
ਤਰਨ ਤਾਰਨ ਦੀ ਮੱਸਿਆ ਤੇ ਜਿਹੜੇ ਮਾਝੇ ਦੇ ਕਿਸਾਨ ਸੀ, ਮੁੰਡੇ ਚੋਬਰ, ਉਹਨਾਂ ਦੇ ਗਰੁੱਪ ਬਣਾਏ ਹੋਏ ਸੀ।
ਜੀ।
ਉਹਨਾਂ ਨੇ ਕੀ ਕਰਨਾ, ਤੀਵੀਆਂ ਨੂੰ ਇੱਧਰੋਂ ਤੱਕ ਕੇ ਤਾਹਾਂ ਮਾਰਨੀ, ਚੱਕ ਕੇ ਗਾਹਾਂ ਤੀਵੀਂ, ਉਹ ਗਾਹਾਂ ਮੂਹਰੇ ਨੂੰ ਚੱਕ ਲੈਣੀ, ਜਾਂ ਤਾਂ ਅਗਵਾ ਕਰ ਲੈਣੀਆਂ ਜਾਂ ਫਿਰ ਨਾ ਖੇਹ ਖਾ ਕੇ ਬਲਾਤਕਾਰ ਕਰਕੇ ਦੋ ਚਾਰ ਦਿਨ ਛੱਡ ਦੇਣੀਆਂ।
ਅੱਛਾ। ਹੂੰ। ਅੱਛਾ।
ਉਹ ਲੋਕ ਸਾਡੇ ਮਾਲਵੇ 'ਚ ਮਸ਼ਹੂਰ ਹੁੰਦਾ ਸੀ ਵੀ ਜਿਹਨੇ ਤੀਵੀਆਂ ਗਮਾਉਣੀਆਂ ਆਪਦੀਆਂ, ਉਹ ਤਰਨ ਤਾਰਨ ਦੀ ਮੱਸਿਆ ਤੇ ਮੇਲਾ ਦੇਖਣ ਚਲਾ ਜਾਵੇ।
ਅੱਛਾ।
ਇਹ ਤੀਵੀਆਂ ਚੱਕਦੇ ਸੀਗੇ।
ਕਈ ਲੀਡਰਾਂ ਨੇ ਇਹ ਵੀ ਕਿਹਾ ਵੀ ਮਜੀਠੀਆ ਨੂੰ ਤਾਂ ਗ੍ਰਿਫਤਾਰ ਕੀਤਾ, ਤਾਂ ਉਹਦੇ ਫੋਨ ਜ਼ਬਤ ਕੀਤੇ ਨੇ ਵੀ ਕਈ ਆਪ ਲੀਡਰਾਂ ਦੀਆਂ ਅਸ਼ਲੀਲ ਵੀਡੀਓ ਜਿਹੜੀਆਂ ਮਜੀਠੀਆ ਦੇ ਫੋਨਾਂ ਵਿੱਚ ਸਨ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕਿ ਉਹਨਾਂ ਨੇ ਪਿਛਲੇ ਦਿਨੀ ਵਾਇਰਲ ਕੀਤੀ ਸੀ ਇੱਕ ਫੋਟੋ।
ਦੇਖੋ, ਪਹਿਲੀ ਗੱਲ ਨਹੀਂ, ਦੇਖੋ ਦੇਖੋ ਕੀਤੀ ਹੋਊ, ਇਹ ਕੋਈ ਪਰਸਨਲ ਮਾਮਲੇ ਹੁੰਦੇ ਆ ਸਾਰੇ ਲੀਡਰਾਂ ਦੇ, ਸਿਆਸੀ ਲੀਡਰ ਨੂੰ ਜਿੱਥੇ ਪੈਸਾ ਆਉਂਦਾ।
ਹਾਂ ਜੀ।
ਇਹ ਨਹੀਂ ਕਿਤੇ Akali Dal ਧੋਤੇ ਆ ਜਾਂ ਮਜੀਠੀਆ ਵਰਗੇ ਤੋਂ ਧੋਤੇ ਨੇ, ਇਹ ਵੀ ਸਾਰੇ ਉਹੀ ਹਮਾਮ ਚ ਨੰਗੇ ਨੇ।
ਹੂੰ ਜੀ। ਹੂੰ
ਇਹਨਾਂ ਦੇ ਹਜ਼ਾਰਾਂ ਵੀਡੀਓ ਹੋਣਗੀਆਂ ਨੰਗੀਆਂ, ਸਭ ਕੁਝ ਹੀ ਇਹ ਕਰਦੇ ਨੇ।
ਹੂੰ ਹਾਂ।
ਇਹ ਕਿ ਵੀ ਇੱਕ ਗੁਰੂ ਸਿੱਖ ਥੋੜ੍ਹਾ ਆ ਵੀ ਜਿਹੜਾ ਮਾਝੇ ਦੇ ਕਿਸਾਨੀ ਆ ਜਾਂ ਮਾਝੇ ਦਾ ਕਿਸਾਨ ਆ, ਉਹ ਬੇਸਿਕਲੀ ਸਦੀਆਂ ਤੋਂ ਕ੍ਰਿਮੀਨਲ ਕਰੈਕਟਰ ਦਾ ਮਾਲਕ ਆ, ਉਹ ਹਰ ਕ੍ਰਾਈਮ ਚ ਇਨਵੋਲਵ ਆ। ਜੇ ਪੰਜਾਬ ਅੱਜ ਬਰਬਾਦ ਕੀਤਾ ਤਾਂ ਮਾਝੇ ਦੀ ਕਿਸਾਨੀ ਨੇ ਕੀਤਾ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਪੰਜਾਬ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾਵਾਂ ਛਿੜ ਚੁੱਕੀਆਂ ਨੇ ਤੇ ਰਾਜਨੀਤਿਕ ਜਿਹੜਾ ਬਾਜ਼ਾਰ ਹੈ ਉਹ ਗਰਮ ਹੈ ਤੇ ਸਥਿਤੀ ਹੈ ਜਿਹੜੀ ਕਈ ਪਾਰਟੀਆਂ ਦੇ ਵਿੱਚ ਬੜੀ ਤਣਾਅਪੂਰਨ ਹੋ ਚੁੱਕੀ ਹੈ ਤੇ ਕਈ ਪਾਰਟੀਆਂ ਦੇ ਆਗੂ ਮਜੀਠੀਏ ਦੀ ਜਿਹੜੀ ਸਪੋਰਟ ਦੇ ਵਿੱਚ ਵੀ ਆ ਰਹੇ ਨੇ। ਸੋ ਅਸੀਂ ਇਸ ਬਾਬਤ ਗੱਲ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ ਰਾਜਵਿੰਦਰ ਸਿੰਘ ਰਾਹੀ। ਇਹ ਇੱਕ ਉੱਘੇ ਵਿਦਵਾਨ ਨੇ ਤੇ ਰਾਈਟਰ ਵੀ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਇਸ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗ੍ਰਿਫਤਾਰੀ ਬਾਰੇ ਵੱਖ-ਵੱਖ ਬਿਆਨ ਆ ਵੱਖ-ਵੱਖ ਸਿਆਸੀ ਪਾਰਟੀਆਂ ਦੇ। ਜਿਹੜੀਆਂ ਸਿਆਸੀ ਪਾਰਟੀਆਂ, ਚਾਹੇ ਕਾਂਗਰਸ ਆ ਚਾਹੇ Akali Dal ਦਾ, ਤਾਂ ਚਲੋ ਉਹ ਕਰਕੋ ਨਹੀਂ ਆ।
ਜੀ।
ਕਾਂਗਰਸ ਵੱਲੋਂ ਵੀ ਇਹ ਗੱਲ ਕਹੀ ਗਈ ਵੀ ਇਹ ਬਦਲਾਖੋਰੀ ਆ, ਸਿਆਸੀ ਬਦਲਾਖੋਰੀ ਹੈ, ਸਿਆਸੀ ਬਦਲਾਖੋਰੀ। ਹੋਰ ਬੰਦਿਆਂ ਵੱਲੋਂ ਵੀ ਕਹੀਆਂ ਗਏ ਸਿਆਸੀ ਬਦਲਾਖੋਰੀ ਆ। ਅਸਲ ਵਿੱਚ ਉਹਨਾਂ ਦੇ ਸਿਆਸੀ ਮਫਾਦ ਹੁੰਦੇ ਨੇ, ਉਹਨਾਂ ਨੇ ਕਹਿਣਾ ਹੁੰਦਾ।
ਹੂੰ
ਉਹਨਾਂ ਨੂੰ ਅੱਜ ਕੀ ਲੱਗਦਾ ਵੀ ਮਜੀਠੀਆ ਛੋਟਾ ਦੁਸ਼ਮਣ ਉਹਨਾਂ ਦਾ, ਕਾਂਗਰਸੀਆਂ ਦਾ, bhagwant mann ਵੱਡਾ ਦੁਸ਼ਮਣ ਆ।
ਜੀ, ਹੂੰ
ਉਹਨਾਂ ਛੋਟੇ ਦੁਸ਼ਮਣ ਨੂੰ ਛੱਡ ਕੇ ਵੱਡੇ ਦੁਸ਼ਮਣ ਨੂੰ ਪੈਣਾ ਹੁੰਦਾ।
ਜੀ।
ਇਹ ਸਿਆਸੀ ਦਾਅ ਪੇਚ ਹੁੰਦੇ ਆ। ਪਰ ਜਦੋਂ ਹੁਣ ਇਹ ਦੇਖੀਏ ਵੀ ਜਿਹੜੀਆਂ ਸਰਕਾਰਾਂ ਨੇ, ਕਾਂਗਰਸ ਨੇ ਇਹਦੇ ਤੇ ਕੇਸ ਬਣਾਏ ਨੇ ਪਹਿਲਾਂ ਪਿੱਛੋਂ, ਜਿਹੜੇ ਈਡੀ ਦੇ ਵਿੱਚ ਕੇਸ ਚੱਲਦੇ ਨੇ ਜਾਂ ਹੋਰ ਕੇਸ ਡਰੱਗ ਦੇ ਵਿੱਚ ਚੱਲਦੇ ਨੇ, ਆਮਦਨ ਤੋਂ ਵੱਧ ਵੱਧ ਚੱਲਦੇ ਨੇ, ਹੋਰ ਕਈ ਤਰ੍ਹਾਂ ਦੇ ਕੇਸ, ਉਹ ਕਾਂਗਰਸ ਦੇ ਬਣਾਏ ਹੋਏ ਕੇਸ ਨੇ।
ਹੂੰ ਜੀ, ਹੂੰ ਬਿਲਕੁਲ।
ਉਦੋਂ Aam Aadmi party ਤਾਂ ਆਈ ਨਹੀਂ ਸੀਗੀ। ਹੁਣ ਅੱਜ ਉਹ ਕਹਿਣ ਲੱਗ ਗਏ, ਲਓ ਜੀ ਇਹ ਸਿਆਸੀ ਬਦਲਾਖੋਰੀ, ਉਹਨੂੰ ਸਿਆਸੀ ਬਦਲਾਖੋਰੀ ਦੱਸਣ ਲੱਗ ਗਈ। ਸੋ ਇਹ ਜਿਹੜੇ ਸਿਆਸਤਦਾਨ ਹੁੰਦੇ, ਇਹ ਵਕਤ ਨਾਲ ਪੈਂਤੜੇ ਬਦਲ ਲੈਂਦੇ ਨੇ। ਇਹਨਾਂ ਨੂੰ ਇਹ ਲੱਗਦਾ ਵੀ ਅੱਜ ਜਿਹੜੀ ਹੈਗੀ ਆ ਸਾਡੀ ਟੱਕਰ ਗਾਹਾਂ ਨੂੰ ਦੋ ਹਜ਼ਾਰ ਸਤਾਈ ਦੇ ਚੋਣਾਂ 'ਚ ਭਗਵੰਤ ਮਾਨ ਨਾਲ ਆ, ਉਦੋਂ ਉਹਨੂੰ ਪਾਸੇ ਸਾਈਡ ਤੇ ਕਰ ਦੋ, ਉਹਨੂੰ ਸਾਈਡ ਤੇ ਕਰਕੇ ਆ ਕਰ ਲਓ ਵੀ ਅਸੀਂ ਮਨੁੱਖੀ ਅਧਿਕਾਰਾਂ ਦੇ ਚੈਂਪੀਅਨ ਬਣ ਗਏ।
ਹੂੰ ਜੀ।
ਸੋ ਜਿਹੜਾ ਇਹ ਆਪਣਾ ਬਿਕਰਮ ਸਿੰਘ ਮਜੀਠੀਆ, ਵਿਵਾਦਤ ਤਾਂ ਇਹ ਬਹੁਤ ਲੰਬੇ ਸਮੇਂ ਤੋਂ ਆ।
ਹੂੰ ਜੀ।
ਇਹ ਵੱਖਰੀ ਗੱਲ ਆ ਵੀ ਇਹ ਬਚਦਾ ਆ ਰਿਹਾ ਹੈਗਾ।
ਹੂੰ।
ਸਭ ਤੋਂ ਪਹਿਲਾਂ ਤਾਂ ਕੇਜਰੀਵਾਲ ਨੇ, ਯਾਦ ਕਰੋ ਵੀ ਕਈ ਸਾਲ ਪਹਿਲਾਂ ਇਹਦੇ ਖਿਲਾਫ ਜਦੋਂ ਕੇਜਰੀਵਾਲ ਪੰਜਾਬ ਦੇ ਵਿੱਚ ਮੇਰੇ ਖਿਆਲ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਲੈ ਕੇ ਆਇਆ ਗੱਲ, ਕੇਜਰੀਵਾਲ ਨੇ ਆਪਣੇ ਕਾਡਰ ਨੂੰ ਕਿਹਾ ਸੀ ਵੀ ਇਹ ਬੈਨਰ ਲਾਓ ਵੀ ਮਜੀਠੀਆ ਡਰੱਗ ਬਲੈਕ ਹੈਗਾ।
ਹਾਂ ਬਿਲਕੁਲ। ਹੂੰ। ਠੀਕ ਹੈ, ਹਾਂ
ਮੈਂ ਡਟ ਕੇ ਕਹਿਣਾਗਾ, ਉਹਦੀ ਫੋਟੋ ਵੀ ਸੀ ਸਾਰੇ।
ਜੀ।
ਇਹਦੇ ਨਾਲ ਪੰਜਾਬ ਲਹੂ ਲੁਹਾਨ ਵੀ ਹੋਇਆ ਵੀ ਉਦੋਂ ਮਤਲਬ ਜਿਹੜੇ ਵਰਕਰ ਸੀ ਤੇ ਇੰਨਾ ਉਤਸ਼ਾਹ ਸੀ Aam Aadmi party ਦਾ, ਉਹ ਬੈਨਰ ਲਾਉਂਦੇ ਸੀ ਉਹ ਫਲੈਕਸ, ਤੇ ਅਕਾਲੀ ਉਹਨੂੰ ਪਾੜ ਦਿੰਦੇ ਸੀਗੇ ਮਜੀਠੀਆ ਦੇ ਸਪੋਰਟਰ।
ਹੂੰ। ਹੂੰ। ਜੀ।
ਉੱਥੇ ਡਾਂਗੋ ਡਾਂਗ ਵੀ ਹੋਈ, ਦਲਿਤ ਬੱਚਿਆਂ ਦੇ ਵੀ ਸਿਰ ਪਾਟੇ।
ਜੀ।
ਫਿਰ ਉਦੋਂ ਬਾਅਦ ਇਹਨੇ bikram Majithia ਨੇ ਉੱਤੇ ਕੇਸ ਕਰਤਾ।
ਹੂੰ।
ਜਦੋਂ ਕੇਸ ਕੀਤਾ ਹੋਇਆ ਕੇਜਰੀਵਾਲ ਤੇ, ਉਹ ਲਾਲਾ ਜੀ ਮਾਫੀ ਮੰਗੇ।
ਬਿਲਕੁਲ।
ਅੰਮ੍ਰਿਤਸਰ ਕੇ ਇਹਦੇ ਵਿੱਚੋਂ ਖੜੇ ਹੀ ਨਹੀਂ, ਉਹਦੇ ਲੱਤਾਂ ਭਾਰ ਨਹੀਂ ਝੱਲੀਆਂ, ਝੱਟ ਦੇ ਕੇ ਮਾਫੀ ਮੰਗੇ।
ਹੂੰ। ਹੂੰ। ਜੀ।
ਹੁਣ ਜਿਹੜਾ ਉਹ ਲੱਖਾਂ ਦੀ ਕਾਡਰ ਦੇ ਵਿੱਚ ਜਿਹੜਾ ਉਤਸ਼ਾਹ ਸੀਗਾ ਉਦੋਂ, ਉਹ ਸਾਰਾ ਵਿਚਾਰਿਆਂ ਦੇ ਸਿਰ ਪਾਟੇ ਰਹਿ ਗਏ।
ਹੂੰ। ਜੀ।
ਪਰ ਉਹਦੇ ਨਾਲ ਹੀ ਇਹਨੇ ਦਾ ਟ੍ਰਿਬਿਊਨ ਨੇ ਕੋਈ ਖਬਰ ਵੱਡੀ ਰਾਤੀ ਸੀਗੀ, punjabi ਟ੍ਰਿਬਿਊਨ ਨੇ ਮਿਲਾਈ, ਇਹਨੇ ਟ੍ਰਿਬਿਊਨ ਤੇ ਵੀ ਕੇਸ ਕੀਤਾ, ਟ੍ਰਿਬਿਊਨ ਨੂੰ ਵੀ ਮਾਫੀ ਮੰਗਣੀ ਪਈ।
ਜੀ। ਬਿਲਕੁਲ।
ਹੁਣ ਦੋਨਾਂ ਤਰ੍ਹਾਂ ਤੋਂ ਮਾਫੀ ਮੰਗਣੀ ਪਈ। ਐਕਚੁਅਲੀ ਤਾਂ ਜਿਹੜਾ ਈਡੀ ਨੇ, ਜਿਵੇਂ ਉਹ ਜਗਦੀਸ਼ ਭੋਲਾ ਡੀਐਸਪੀ ਆ, ਡੀਐਸਪੀ ਨੂੰ ਫੜਿਆ ਤਾਂ ਡੀਐਸਪੀ ਨੇ ਨਾਲ ਹੀ ਉਹਦਾ ਨਾਂ ਲਿਆਗਾ ਵੀ ਇਹਦੇ ਵਿੱਚ ਇਨਵੋਲਵ ਆ।
ਹੂੰ। ਬਿਲਕੁਲ। ਜੀ।
ਲੰਬੇ ਸਮੇਂ ਤੋਂ ਇਹ ਬੰਦਾ ਵਿਵਾਦ 'ਚ ਰਿਹਾ ਹੈਗਾ, ਡਰੱਗ ਨਾਲ ਦਾ ਜੁੜਿਆ ਰਿਹਾ ਹੈਗਾ।
ਹੂੰ। ਜੀ।
ਹੁਣ ਵੀ ਡਰੱਗ ਦੀ ਪੁੱਛਗਿੱਛ ਵਾਰ-ਵਾਰ ਹੁੰਦੀ ਰਹਿੰਦੀ ਹੈ, ਮੁੜ ਘੁੜ ਕੇ ਸੂਈ ਤੇ ਆ ਜਾਂਦੀ ਆ।
ਬਿਲਕੁਲ। ਹੂੰ।
ਪਰ ਪਿੱਛੇ ਜੇ ਵੀ ਹੁਣ Aam Aadmi party ਨੂੰ ਫੜਿਆ, ਇਹਦੀ ਫੇਰ ਜਾ ਕੇ ਸੁਪਰੀਮ ਕੋਰਟ ਤੋਂ ਜ਼ਮਾਨਤ ਹੋ ਗਈ।
ਜ਼ਮਾਨਤ ਹੋ ਗਈ, ਬਿਲਕੁਲ।
ਜਾਂ ਤਾਂ ਇਹ ਲਾ ਲਓ ਵੀ ਇਹ ਉੱਪਰ ਦਾ, ਕਿਉਂਕਿ ਸਿਆਸਤਦਾਨਾਂ ਦੇ ਹੱਥ ਬੜੇ ਲੰਬੇ ਹੁੰਦੇ ਨੇ, ਅਫਸਰ ਸਾਹਿਬ ਉੱਤੇ ਤੱਕ ਬੈਠੀ ਆ, ਉਹ ਵੀ ਸੱਤਾ ਤੋਂ ਪ੍ਰਭਾਵਿਤ ਹੁੰਦੇ ਵੀ ਕੱਲ੍ਹ ਨੂੰ ਇਹ ਸੱਤਾ ਚ ਆ ਸਕਦਾ ਯਾਰ ਸਾਡਾ ਉਹ ਕਰਨਾ, ਜਾਂ ਬੰਦਾ ਕਿਸੇ ਢੰਗ ਨਾਲ ਮੈਨੇਜ ਕਰ ਲੈਂਦਾ, ਕੋਈ ਪੈਸੇ ਦਾ ਵੀ ਕੋਈ ਅੰਤ ਨਹੀਂ।
ਹੂੰ। ਜੀ। ਜੀ। ਬਿਲਕੁਲ।
ਪੀੜ੍ਹੀ ਦਰ ਪੀੜ੍ਹੀ ਇਹਨਾਂ ਕੋਲ ਤਾਂ ਸਦੀਆਂ ਤੋਂ ਪੈਸਾ ਕਰ ਜਮ੍ਹਾਂ ਹੋਇਆ ਵਾ।
ਹੂੰ।
ਇਹ ਤਾਂ ਹੈ ਨਹੀਂ ਵੀ ਅੱਜ ਆਇਆ ਤਾਂ ਪਿਤਾ ਪੁਰਖੀ ਪੈਸਾ ਇਹਨਾਂ ਕੋਲੇ, ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਜਿਹੜਾ ਹੈਗਾ ਇਹ ਮਜੀਠੀਆ ਪਰਿਵਾਰ ਕੋਲੇ।
ਜੀ। ਬਿਲਕੁਲ। ਹੂੰ।
ਸੋ ਕਿਸੇ ਨਾ ਕਿਸੇ ਢੰਗ ਨਾਲ ਇਹ ਬੰਦਾ ਬਚਦਾ ਆ ਰਿਹਾ ਹੈਗਾ।
ਹੂੰ।
ਹੁਣ ਜਦੋਂ ਵਿਜੀਲੈਂਸ ਨੇ ਇਹਨੂੰ ਮਤਲਬ ਆਮਦਨ ਤੋਂ ਵੱਧ ਸਰੋਤਾਂ ਨਾਲ ਫੜਿਆ, ਇਹ ਤਾਂ ਕੋਈ ਗੱਲ ਸ਼ੱਕ ਨਹੀਂ ਵੀ ਜਦੋਂ ਇਹ ਅਕਾਲੀਆਂ ਦਾ ਰਾਜ ਰਿਹਾ ਵੀ ਇਹਨਾਂ ਨੇ ਜਿੰਨਾ ਪੈਸਾ ਬਣਾਇਆ ਇਹਦਾ ਤਾਂ ਬੇਹਿਸਾਬੀ ਜਦ ਸਾਰਾ ਨਹੀਂ ਬਣਾਈ ਆ।
ਜੀ। ਬਿਲਕੁਲ।
ਵੀ ਕੋਈ ਥੱਲੇ ਵਾਲਾ ਵਰਕਰ ਵੀ ਜਿਹੜਾ ਹੈਗਾ, ਕਿਸੇ ਨੇ ਡਰੱਗ ਵੇਚਿਆ, ਕਿਸੇ ਨੇ ਸ਼ਰਾਬ ਵੇਚਿਆ, ਕਿਸੇ ਨੇ ਕੁਛ ਵੇਚਿਆ, ਤਾਂ ਜਿਹੜਾ ਇਹਦੇ ਨਾਲ ਸੀ, ਜਿਹੜਾ ਕਿਸੇ ਪ੍ਰਾਊਡ ਟੂ ਬੀ ਅਕਾਲੀ, ਮੈਂ ਪਹਿਲਾਂ ਵੀ ਕਈ ਵਾਰ ਕੀਤੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਨਾ ਆਹ ਕੈਮਿਸਟ ਸੀ ਮੈਡੀਕਲ ਸਟੋਰਾਂ ਵਾਲੇ, ਜਿਨ੍ਹਾਂ ਨੇ ਲਾਇਸੈਂਸ ਕਿਹਦਾ ਹੋਰ ਸੀ, ਪ੍ਰੈਕਟਿਸ ਕੋਈ ਕਰੀ ਜਾਂਦੇ ਸੀ, ਉਹ ਉਹਨਾਂ ਕੋਲ ਆਪਦਾ ਲਾਇਸੈਂਸ ਵੀ ਨਹੀਂ ਸੀ।
ਜੀ। ਹੂੰ।
ਉਹ ਮੁੰਡਾ ਖੁੰਡਾ ਲਾਇਸੈਂਸ ਕਿਹਦੇ ਹੋਰ ਕੈਮਿਸਟ ਦਾ ਲੈ ਲਿਆ ਤੇ ਉਹ ਤਾਂ ਮੈਡੀਕਲ ਸਟੋਰ ਖੋਲ੍ਹ ਲਏ।
ਹੂੰ। ਅੱਛਾ।
ਉਹਨਾਂ ਨੇ ਵੀ ਟਨਾਂ ਦੇ ਟਨਾਂ ਦਾ ਹਿਸਾਬ ਇਹ ਡਰੱਗ ਵਿੱਚ ਹੀ ਆ, ਪ੍ਰਾਊਡ ਟੂ ਬੀ ਅਕਾਲੀ ਦੇ ਲਾ ਕੇ ਉਹ ਬੈਨਰ ਲਾ ਕੇ ਆਪਦੇ ਪ੍ਰਾਊਡ ਟੂ ਬੀ ਅਕਾਲੀ, ਟਨਾਂ ਦੇ ਟਨ ਕਰੋੜਾਂ ਰੁਪਏ ਉਹਨੇ ਬਣਾਇਆ।
ਹੂੰ। ਲਾ ਕੇ ਬੈਨਰ। ਹੂੰ। ਅੱਛਾ।
ਐ ਖੁੱਲਾ ਸੀਗਾ।
ਕਮਿਸ਼ਨ ਵੀ ਬਹੁਤ ਆ
ਫੇਰ ਜਿਹੜੀ ਦੋ ਨੰਬਰ ਦੀ ਦਾਰੂ ਹੁਣ ਜ਼ਹਿਰੀਲੀ ਦਾਰੂ ਆ, ਇਹਨੂੰ ਮੈਂ ਕੋਈ ਸੁਖਬੀਰ ਮਾਰਕਾ ਕਹਿੰਦਾ ਸੀ, ਇਹ ਸੁਖਬੀਰ ਦੇ ਰਾਜ ਚ ਇਹ ਕਿੱਥੋਂ ਆਉਂਦੇ ਆ ਕਿੱਥੋਂ ਨਹੀਂ।
ਜੀ। ਹੂੰ
ਸਾਡੇ ਗੁਆਂਢ ਪਿੰਡ ਨੱਥੋਵਾਲ ਦੇ ਵਿੱਚੋਂ ਮੇਰੇ ਪਿੰਡ ਤਿੰਨ ਚਾਰ ਘਰ ਵੇਚਦੇ ਸੀਗੇ, ਉਹ ਸਪਲਾਈ ਨਹੀਂ ਟੁੱਟੀ।
ਅੱਛਾ।
ਉਹ ਚ ਕਾਂਗਰਸੀ ਵੀ ਆ ਗਏ, ਉਹ ਚ Aam Aadmi party ਦਾ ਰਾਜ ਵੀ ਆ ਗਿਆ।
ਹੂੰ
ਨੱਥੋਵਾਲ ਦੇ ਬੰਦੇ Aam Aadmi party ਦੇ ਲੀਡਰ ਵੀ ਨੇ, ਉਹਨਾਂ ਨੂੰ ਵੀ ਪਤਾ ਵੀ ਰਾਤ ਨੂੰ ਦਾਰੂ ਉੱਥੋਂ ਕਿੱਥੋਂ ਦੇ ਤੇ ਉਹ ਸਾਡੇ ਪਿੰਡਾਂ 'ਚ ਕਿਵੇਂ ਸਪਲਾਈ ਕਰਦੇ ਆ।
ਹੂੰ ਬਿਲਕੁਲ।
ਉਹ ਰੋਕ ਵੀ ਨਹੀਂ ਸਕੇ ਅੱਜ ਤੱਕ।
ਜੀ।
ਉਹ ਜ਼ਹਿਰੀਲੀ ਦਾਰੂ ਹੁਣ ਬੰਦੇ ਮਰੇ ਨੇ ਤੇ ਸੌ ਡੇਢ ਸੌ ਦੀ ਬੋਤਲ ਚੱਲੀ ਜਾ ਰਹੀ ਹੈ।
ਹੂੰ
ਉਹ ਸੁਖਬੀਰ ਮੌਕਾ ਇਹ ਕਿੱਥੋਂ ਆਉਂਦੀ ਆ ਰੱਬ ਜਾਣੇ ਕੌਣ। ਅਸਾਂ ਉੱਥੋਂ ਫੈਕਟਰੀਆਂ ਫੜੀਆਂ ਗਈਆਂ ਜਿਹੜੇ Akali Dal ਦੇ ਬੰਦੇ ਸੀਗੇ ਅੰਦਰੋਂ ਲੰਬੀ ਵੱਲੋਂ ਸ਼ਰਾਬ ਦੀਆਂ ਫੈਕਟਰੀਆਂ, ਉਹ ਉੱਗ ਸੁੱਕ ਨਹੀਂ ਹੁਣ ਉਹਦਾ ਕੀ ਬਣਿਆ, ਕਿਹਦੀਆਂ ਸੀਗੀਆਂ, ਕਿਤੇ ਗੱਲ ਹੀ ਨਹੀਂ।
ਹੂੰ ਹੂੰ
ਸਭ ਤੋਂ ਜਿਹੜਾ ਵੱਡਾ ਹੈਗਾ, ਸੋ ਜਿਹੜਾ ਇਹ ਮਜੀਠੀਏ ਤੇ ਬਾਰ-ਬਾਰ ਸੂਈ ਆਉਂਦੀ ਆ ਜਾਂ ਹੁਣ ਇਸ ਵਕਤ ਵਿਜੀਲੈਂਸ ਨੂੰ ਹੱਥ ਪਾਇਆ ਵੀ ਉਹਦਾ ਮਤਲਬ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਈ ਆ ਜਾਂ ਉਹਦੇ ਖਾਤਾ 'ਚ ਟ੍ਰਾਂਜੈਕਸ਼ਨ ਹੋਈ ਆ ਦੋ ਸੌ ਇਕਾਹਠ ਕਰੋੜ ਰੁਪਏ ਦੀ, ਇਹ ਕੋਈ ਵੱਡੀ ਗੱਲ ਨਹੀਂ।
ਹੂੰ ਜੀ। ਹੂੰ ਅੱਛਾ ਸਰ, ਪੰਜ ਸੌ ਚਾਲੀ ਕਰੋੜ ਰੁਪਏ ਦੀ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਹੈ ਉਹ ਮਜੀਠੀਏ ਸਿਰ ਹੁਣ ਬੋਲ ਰਿਹਾ ਵੀ ਲੈਣ ਦੇਣ ਕੀਤਾ ਗਿਆ ਪੰਜ ਸੌ ਚਾਲੀ ਕਰੋੜ ਰੁਪਏ ਦਾ, ਤੇ ਵਿਜੀਲੈਂਸ ਨੇ ਹੁਣੇ ਲੇਟੈਸਟ ਜਿਹੜੀ ਨਿਊਜ਼ ਹੈ ਵੀ ਸੱਤ ਦਿਨਾਂ ਦਾ ਰਿਮਾਂਡ ਹੈ ਉਹਨੂੰ ਮਿਲ ਗਿਆ।
ਹਾਂਜੀ ਹਾਂਜੀ,
ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਇੰਨੇ ਪੈਸੇ ਦੀ ਮਨੀ ਲਾਂਡਰਿੰਗ, ਇੰਨੇ ਲੈਣ ਦੇਣ ਤੇ ਮੁੱਛਾਂ ਚੜ੍ਹ ਕੇ ਕਹਿੰਦਾ ਮਜੀਠੀਆ ਵੀ ਤੁਸੀਂ ਕਰ ਲਓ ਕੀ ਕਰੋਗੇ, ਇਹ ਇਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਡਰਾਉਂਦਾ ਨਾ, ਉਹ ਤਾਂ ਉਹਨੂੰ ਡਰਾਉਂਦਾ ਨਾ।
ਹੂੰ
ਅਗਲਾ ਕਹਿੰਦਾ ਵੀ ਮੈਂ ਦਬਕਾ ਮਾਰਾਂ ਵੀ ਮੈਨੂੰ ਉਹ ਨਾ ਕਰੇ।
ਇਹ ਕਹਿੰਦੇ ਝੂਠਾ
ਉਹਨੂੰ ਉਹ ਲੱਗਦਾ ਵੀ ਜਿਹੜਾ bhagwant mann ਹੈ ਕਮਜ਼ੋਰ ਸਰਕਾਰ ਆ ਸ਼ੁਰੂ ਤੋਂ ਹੀ, ਇਹ ਕਿਸਾਨ ਯੂਨੀਅਨ ਲੀਡਰਾਂ ਨੂੰ ਵੀ ਲੱਗਦਾ ਸੀ, ਸਾਰਿਆਂ ਨੂੰ ਲੱਗਦਾ ਵੀ bhagwant mann ਤਾਂ ਕਮਜ਼ੋਰ ਸਰਕਾਰ ਆ, ਇਹਨੂੰ ਡਰਾ ਲਓ, ਦਬਕੇ ਨਾਲ ਹੀ ਉਹ ਕਰ ਲਓ।
ਜੀ। ਹੂੰ ਜੀ।
ਜਿਹੜੇ ਲੋਕ ਅੱਗੇ ਕੀ ਕਰਦੇ ਸੀ ਵੀ ਨਾਲੇ ਉਹਨੇ ਮਾੜਾ ਕੰਮ ਕਰਾ, ਨਾਲੇ ਪਿੰਡ ਦੇ ਡੰਡੇ ਨਾਲ ਰੋਬ ਰੱਖਣਾ, ਮੁੱਛ ਨੂੰ ਦੇ ਕੇ ਵੀ ਕਰ ਲਓ ਮੈਂ ਜਿਹੜਾ ਕੁਛ ਕਰ ਲੂ ਓਏ, ਉਹ ਤਾਂ ਡਰਾਉਣਾ ਨਾ ਵੀ ਨਾਲੇ ਗਲਤ ਕੰਮ ਕਰ ਲਓ, ਨਾਲੇ ਡਰਾ ਦੋ ਵੀ ਮੈਂ ਤੈਨੂੰ ਐਂ ਕਰ ਦੂੰ, ਮੈਂ ਤੈਨੂੰ ਐਂ ਕਰ ਦੂੰ।
ਹੂੰ ਜੀ ਬਿਲਕੁਲ। ਹੂੰ
ਅਗਲਾ ਕਹਿੰਦਾ ਆਪੇ ਲੰਘ ਜਾਣਗੇ ਦੋ ਸਾਲ ਡਰ ਡਰ ਦੇ ਬੱਚੀ।
ਰਾਹੀ ਸਾਹਿਬ ਇੰਨੇ
ਹੁਣ ਜੇ bhagwant mann ਸਰਕਾਰ ਨੇ ਹੱਥ ਪਾਇਆ, ਜਾਂ ਤਾਂ ਹੁਣ ਪੱਕੇ ਸਬੂਤਾਂ ਦੇ ਆਧਾਰ ਤੇ ਪੱਕੇ ਤੌਰ ਤੇ ਪਾਓ, ਨਹੀਂ ਫਿਰ ਅੱਗੇ ਵੀ ਜਦੋਂ ਇਹ ਕਰਦਾ ਗਾ bhagwant mann ਕੱਚੇ ਤੌਰ ਤੇ, ਉਹ ਤੀਜੇ ਦਿਨ ਬੰਦੇ ਜ਼ਮਾਨਤ ਆ ਜਾਂਦੀ, ਇਹਦੀ ਕਰਕਰੀ ਹੁੰਦੀ ਆ, ਲੋਕਾਂ 'ਚ ਵੀ ਨਿਰਾਸ਼ਾ ਹੁੰਦੀ ਆ।
ਹੂੰ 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 ਬਿਲਕੁਲ।
ਹੁਣ ਗੱਲ ਇਹ ਆ ਵੀ ਉਹ ਜਿਹੜਾ ਜਿਹੜਾ ਐਕਚੁਅਲੀ ਗੱਲ ਕੀ ਹੈ ਨਾ,
ਹੂੰ
ਇਹ ਜਿਹੜਾ ਪੰਜਾਬ ਦੀ ਬਰਬਾਦੀ ਹੋਈ ਹੈ ਡਰੱਗ ਨਾਲ, ਇਹਦਾ ਤੁਹਾਨੂੰ ਇਹ ਪਤਾ ਲੱਗੂ ਕਿਸੇ ਨੇ ਕੇਸ ਸਟੱਡੀ ਨਹੀਂ ਕੀਤਾ ਵੀ ਜਿਹੜਾ ਮਾਲਵੇ ਦੇ ਨਾਲੋਂ ਜਾਂ ਮਾਝੇ ਦੇ ਨਾਲੋਂ, ਉਹ ਸੌਰੀ ਦੁਆਬੇ ਨਾਲੋਂ ਜਿਹੜੀ ਮਾਝੇ ਦੀ ਕਿਸਾਨੀ ਆ, ਇਹਦਾ ਕਰੈਕਟਰ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਜੀ। ਹੂੰ ਹੂੰ ਹੂੰ
ਉਹਦੇ ਕਰੈਕਟਰ ਨੂੰ ਐਨਾਲਾਈਜ਼ ਕਰਨਾ ਪਊ ਸਦੀਆਂ ਤੋਂ।
ਓਕੇ।
ਉਹਦਾ ਬੇਸਿਕਲੀ ਮੈਂ ਨਹੀਂ ਕਹਿੰਦਾ, ਜਿਹੜੇ ਮੇਰੇ ਮਾਝੇ ਦੇ ਜੱਟ ਯਾਰ ਦੋਸਤ ਨੇ ਖਾਸ ਬਹੁਤ ਵੱਡੇ ਪਰਿਵਾਰਾਂ ਚੋਂ ਨੇ, ਉਹੀ ਕਹਿੰਦੇ ਨੇ ਵੀ ਜਿਹੜਾ ਮਾਝੇ ਦੇ ਕਿਸਾਨੀ ਆ ਜਾਂ ਮਾਝੇ ਦਾ ਕਿਸਾਨ ਆ, ਉਹ ਬੇਸਿਕਲੀ ਸਦੀਆਂ ਤੋਂ ਕ੍ਰਿਮੀਨਲ ਕਰੈਕਟਰ ਦਾ ਮਾਲਕ ਆ,
ਜੀ। ਹੂੰ ਹੂੰ
ਉਹ ਹਰ ਕ੍ਰਾਈਮ ਚ ਇਨਵੋਲਵ ਆ। ਜੇ ਪੰਜਾਬ ਅੱਜ ਬਰਬਾਦ ਕੀਤਾ ਤਾਂ ਮਾਝੇ ਦੀ ਕਿਸਾਨੀ ਨੇ ਕੀਤਾ।
ਹੂੰ
ਪਹਿਲਾਂ ਫੀਮ ਜਦੋਂ ਵੱਢ ਰਹੀ ਸੀ, ਤੁਸੀਂ ਬਰਾਮ ਸੰਧੂ ਦੇ ਕਹਾਣੀਆਂ 'ਚ ਪੜ੍ਹ ਲਓ, ਬਰਾਮ ਸੰਧੂ ਰਚਨਾਵਾਂ 'ਚ ਕਹਿੰਦਾ ਵੀ ਸਾਡੇ ਘਰਾਂ 'ਚ ਆਮ ਉੱਥੋਂ ਦੇ ਜਿਹੜੇ ਫੀਮ ਦੇ ਸਮਗਲਰ ਉਗਰਾਹੀ ਕਰਨ ਲਈ ਆਉਂਦੇ ਹੁੰਦੇ ਸੀ, ਜੁੱਤੀਆਂ ਲਿਆਉਂਦੇ ਸੀ ਤੇ ਅਸੀਂ ਕੱਢਵੀਆਂ ਜੁੱਤੀਆਂ ਲਾਹੌਰ ਦੀਆਂ ਪਾਉਂਦੇ ਸੀਗੇ।
ਜੀ। ਅੱਛਾ। ਹੂੰ
ਉਹ ਸਾਰਾ ਬਾਰਡਰ ਏਰੀਆ ਸੀਗਾ ਜਿਹੜਾ ਅਫੀਮ ਦਾ, ਹਥਿਆਰਾਂ ਦੀ ਸਮਗਲਿੰਗ ਘਰ ਘਰ ਕਰਦੇ ਸੀ। ਘੋੜੀਆਂ ਤੇ ਹੁੰਦੀ ਸੀਗੀ, ਘੋੜੀ ਉਧਰੋਂ ਭਰ ਕੇ ਛੱਡ ਦੇਣੀ, ਇੱਧਰੋਂ ਆ ਜਾਣੀ, ਘੋੜੀਆਂ ਲੱਗੀਆਂ ਹੁੰਦੀਆਂ ਸੀਗੀਆਂ।
ਉਹ ਅਫੀਮ ਗਾਹਾਂ ਫਿਰ ਬਾਰਡਰ ਆਪਣੇ ਦਰਿਆ ਪਾਰ ਕਰਨੀ ਹਰੀਕੇ ਪੱਤਣ ਤੋਂ, ਫਿਰ ਮਾਲਵੇ ਚ ਆਉਣੀ, ਦੁਆਬੇ ਚ ਆਉਣੀ।
ਬਿਲਕੁਲ।
ਇਹ ਸਾਰਾ ਕੁਝ ਕੀ ਹੈ ਵੀ ਜਿਹੜਾ ਇਹਦਾ ਕਿਸਾਨ ਆ ਮਾਝੇ ਦਾ, ਉਹਦਾ ਜਦੋਂ ਕਰੈਕਟਰ ਐਨਾਲਾਈਜ਼ ਕਰੋਗੇ ਨਾ, ਜਦੋਂ ਤੁਸੀਂ ਪੁਰਾਤਨ ਦੇਖਦੇ ਸੀ ਤਰਨ ਤਾਰਨ ਦੀ ਮੱਸਿਆ ਮਸ਼ਹੂਰ ਸੀ ਵੀ ਲੋਕਾਂ ਦਾ ਸਰਦਾ ਬਸ ਜਾਣਾ।
ਹੂੰ ਹੂੰ ਜੀ।
ਤਰਨ ਤਾਰਨ ਦੀ ਮੱਸਿਆ ਤੇ ਜਿਹੜੇ ਮਾਝੇ ਦੇ ਕਿਸਾਨ ਸੀ ਮੁੰਡੇ ਚੋਬਰ, ਉਹਨਾਂ ਦੇ ਗਰੁੱਪ ਬਣਾਏ ਹੋਏ ਸੀ।
ਜੀ।
ਉਹਨਾਂ ਨੇ ਕੀ ਕਰਨਾ, ਤੀਵੀਆਂ ਨੂੰ ਇੱਧਰੋਂ ਤੱਕ ਕੇ ਤਾਹਾਂ ਮਾਰਨੀ, ਚੱਕ ਕੇ ਗਾਹਾਂ ਤੀਵੀਂ, ਉਹ ਗਾਹਾਂ ਮੂਹਰੇ ਨੂੰ ਚੱਕ ਲੈਣੀ, ਜਾਂ ਤਾਂ ਅਗਵਾ ਕਰ ਲੈਣੀਆਂ ਜਾਂ ਫਿਰ ਉਹਨਾਂ ਖੇਹ ਖਾ ਕੇ ਬਲਾਤਕਾਰ ਕਰਕੇ ਦੋ ਚਾਰ ਦਿਨ ਉਹ ਛੱਡ ਦੇਣੀਆਂ।
ਅੱਛਾ। ਹੂੰ। ਅੱਛਾ।
ਉਹ ਲੋਕ ਸਾਡੇ ਮਾਲਵੇ 'ਚ ਮਸ਼ਹੂਰ ਹੁੰਦਾ ਸੀ ਵੀ ਜਿਹਨੇ ਤੀਵੀਆਂ ਗਵਾਉਣੀਆਂ ਆਪਦੀਆਂ, ਉਹ ਤਰਨ ਤਾਰਨ ਦੀ ਮੱਸਿਆ ਤੇ ਮੇਲਾ ਦੇਖਣ ਚਲਾ ਜਾਵੇ।
ਅੱਛਾ।
ਇਹ ਤੀਵੀਆਂ ਚੱਕਦੇ ਸੀਗੇ ਸਾਰਾ ਕੁਛ।
ਹੂੰ।
ਇਹਦੀ ਗੱਲ ਜਿਹੜੀ ਲੋਈਆਂ ਜਾਂ ਖੇਸ ਹੁੰਦੇ ਸੀ ਲੋਕਾਂ ਦੇ ਤੇ ਰੱਖੇ ਹੋਏ, ਇਹਦੇ ਬਾਰੇ ਮਸ਼ਹੂਰ ਸੀ ਉਹ ਖੇਸ ਲਾ ਲੈਂਦੇ ਨੇ ਵੀ ਇਹ ਤੁਰੇ ਜਾਂਦੇ ਵੀ ਆਪਣੇ ਮਲਵਈ ਭੋਲੇ ਆ, ਐ ਧਰ ਕੇ ਮੋਢੇ ਤੇ ਗਾਹਾਂ ਤੁਰ ਜਾਂਦੇ।
ਹੂੰ।
ਉਹ ਇੱਕ ਨੇ ਪਿੱਛੋਂ ਮਾਰਿਆ, ਖਿੱਚਿਆ, ਖਿੱਚ ਕੇ ਪਿੱਛੇ ਸਿੱਟਤਾ, ਪਿਛਲੇ ਨੇ ਪਿੱਛੇ ਨੂੰ ਸਿੱਟਤਾ।
ਬਿਲਕੁਲ ਬਿਲਕੁਲ।
ਇਹ ਮਾਝੇ ਦਾ ਕਰੈਕਟਰ ਸੀ ਜਿਹੜਾ ਤੀਵੀਆਂ ਨੂੰ ਤੰਗ ਕਰਨਾ, ਤੀਵੀਆਂ ਨੂੰ ਅਗਵਾ ਕਰਨਾ, ਤੀਵੀਆਂ ਨੂੰ ਕਰਨਾ।
ਜੀ।
ਇਹ ਭਾਈ ਰਣਧੀਰ ਸਿੰਘ ਜਿਹੜੇ ਅਖੰਡ ਕੀਰਤਨ ਜਥੇ ਵਾਲੇ ਆ, ਮਾਝੇ ਦੇ ਜੱਟਾਂ ਬਾਰੇ ਉਹਨਾਂ ਨੇ ਵੀ ਲਿਖਿਆ
ਹੂੰ। ਹੂੰ।
ਵੀ ਫੇਰ ਅਸੀਂ ਜਥੇ ਬਣਾਏ ਵੀ ਸਾਡੇ ਕੋਲੇ ਕਿਰਪਾਨ ਤੇ ਪਾਬੰਦੀ ਸੀ, ਸਫਾ ਜੰਗ ਹੁੰਦੇ ਸੀਗੇ ਜਿਹਨੂੰ ਟਕੂਆ ਕਹਿ ਲੋ, ਵੀ ਫਿਰ ਜਿੱਥੇ ਦੇਖਣੀ ਮੰਡੀਰ ਰਹੇ ਇਹਨਾਂ ਦੇ ਮਗਰ ਪੈ ਮਾਰਨੇ, ਫਿਰ ਉਹਨੇ ਦੂਰੋਂ ਭੱਜ ਲਵੇ ਆ ਗਏ ਉਹ ਸਰਮਈ ਬਾਣੇ ਵਾਲੇ।
ਅੱਛਾ। ਹੂੰ। ਹੂੰ। ਬਿਲਕੁਲ ਬਿਲਕੁਲ।
ਜਾਣੀ ਕਿ ਜਿਹੜਾ ਦਰਬਾਰ ਸਾਹਿਬ ਵਕਤ ਕਿਹਾ ਜਾਂਦਾ ਵੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਦੋਂ ਪੁਜਾਰੀ ਸੀ ਵੀ ਉੱਥੇ ਬੇਸਵਾਗਰੀ ਚੱਲਦੀ ਸੀ, ਉੱਥੇ ਭਿਵਚਾਰ ਚੱਲਦਾ ਸੀ, ਉਹ ਕੌਣ ਸੀ ਕਰਨ ਵਾਲੇ? ਇਹ ਮਾਝੇ ਦੇ ਜੱਟ ਹੀ ਸੀ, ਇਹਨਾਂ ਨੇ ਅੱਡੇ ਬਣਾਏ ਹੋਏ ਸੀ।
ਹੂੰ। ਬਿਲਕੁਲ।
ਇਹ ਭਾਈ ਵੀਰ ਸਿੰਘ ਦੇ ਪਿਤਾ ਜੀ ਡਾਕਟਰ ਚਰਨ ਸਿੰਘ ਦੀ ਕਿਤਾਬ ਆ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਵੀ ਇਹ ਜਿਹੜੇ ਬੰਦੇ ਸੀ ਮਾਝੇ ਦੇ ਜੱਟ ਰਾਤ ਨੂੰ ਆਉਂਦੇ ਸੀਗੇ ਦਰਬਾਰ ਸਾਹਿਬ ਦੇ ਵਿੱਚ, ਇੱਕ ਪਾਸੇ ਸਰਦਾਰ ਫਲੌਰੀ ਕਥਾ ਕਰਕੇ ਗੁਰੂਆਂ ਦੇ ਖਿਲਾਫ ਇਹ ਲੁੱਚੀਆਂ ਬੋਲੀਆਂ ਪਾ ਕੇ ਪ੍ਰਕਰਮਾ ਕਰਦੇ ਹੁੰਦੇ ਸੀਗੇ ਦਰਬਾਰ ਸਾਹਿਬ ਦੀ।
ਹੂੰ। ਅੱਛਾ।
ਸੋ ਇਹਦੇ ਕਰੈਕਟਰ ਨੂੰ ਐਨਾਲਾਈਜ਼ ਕਰਨਾ ਪਊ ਵੀ ਬੇਸਿਕਲੀ ਮੈਨੂੰ ਮੇਰਾ ਇੱਕ ਮਿੱਤਰ ਆ ਮਾਝੇ ਦਾ ਜੱਟ ਆ, ਉਹ ਕਹਿੰਦਾ ਵੀ ਜਿਹੜੇ ਮਾਝੇ ਦੇ ਡਰਾਈਵਰ ਸੀ ਕਿਸਾਨ,
ਹੂੰ। ਹੂੰ।
ਜਦੋਂ ਜਾਂਦੇ ਸੀ ਉਹ ਬੰਗਾਲ ਬਿਹਾਰ ਤੋਂ ਤੀਵੀਆਂ ਚੱਕ ਕੇ ਲਿਆਉਂਦੇ ਸੀਗੇ, ਆ ਕੇ ਉਹ ਵੇਚਦੇ ਸੀ ਇੱਥੇ, ਜਾਂ ਬੱਚੇ ਚੱਕ ਕੇ ਲਿਆਉਣੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਲੋਕਾਂ ਦੇ, ਆ ਕੇ ਇੱਥੇ ਵੇਚਦੇ ਨੇ, ਢਾਬਿਆਂ ਤੇ ਵੇਚਦੇ ਨੇ, ਜੱਟਾਂ ਦੇ ਘਰਾਂ ਦੇ ਕੰਮ ਨੂੰ ਲਵੇ ਤੋਂ ਕੰਮ ਕਰਵਾ ਲਓ।
ਜੀ। ਹੂੰ। ਜੀ। ਹੂੰ।
ਉਹ ਸਾਡੇ ਇੱਥੇ ਵੀ ਸੁਨੇਹੇ ਪਏ ਵੀ ਉਹ ਯਾਰ ਸਾਨੂੰ ਕੋਈ ਮੁੰਡਾ ਲਿਆ ਕੇ ਦੇਵੋ, ਅਸੀਂ ਉਹ ਤੋਂ ਕੰਮ ਕਰਵਾਉਣਾ।
ਹੂੰ। ਬਿਲਕੁਲ। ਜੀ।
ਹੁਣ ਵੀ ਕੁਛ ਟੀਮ ਬਣੀ ਵੀ ਤੁਹਾਡੇ ਵਰਗੇ ਸਮਾਜ ਸੇਵਕਾਂ ਦੀ, ਉਹ ਜਿਹੜੇ ਬੰਦੇ ਮਾਝੇ ਦੇ ਵਿੱਚ ਲੋਕਾਂ ਨੇ ਬੰਧਕ ਬਣਾ ਕੇ ਰੱਖੇ ਹੋਏ ਨੇ, ਮਾਝੇ ਦੇ ਕਿਸਾਨਾਂ ਨੇ ਐਡੇ ਐਡੇ ਗਾਤਰੇ ਪਾਏ ਹੋਏ ਨੇ, ਐਡੇ ਐਡੇ ਕੱਦ ਨੇ, ਉਹਨਾਂ ਤੋਂ ਤਿੰਨ ਤਿੰਨ ਚਾਰ ਚਾਰ ਬੰਦੇ ਤੋਂ ਗੋਹਾ ਹੀ ਚੁਕਾਈ ਜਾਂਦੇ ਨੇ ਸਾਰੀ ਉਮਰ।
ਉਹਨਾਂ ਨੂੰ ਛੁਡਵਾ। ਜੀ ਜੀ। ਹੂੰ। ਬਿਲਕੁਲ ਬਿਲਕੁਲ।
ਉਹ ਮੰਦਬੁੱਧੀ ਨੇ, ਉਹ ਕੁਛ ਨੇ, ਉਹਨਾਂ ਨੂੰ ਬੰਧਕ ਬਣਾ ਕੇ ਰੱਖਿਆ ਵਾ, ਪਸ਼ੂਆਂ ਵਰਗੀ ਜੂਨ। ਸੋ ਇਹਦੇ ਕਰੈਕਟਰ ਨੂੰ ਐਨਾਲਾਈਜ਼ ਕਰਨਾ ਪਊ। ਜੇ ਪੰਜਾਬ ਨੂੰ ਬਰਬਾਦ ਕੀਤਾ ਤਾਂ ਉਹ ਮਾਝੇ ਦੇ ਜੱਟਾਂ ਨੇ, ਮਾਝੇ ਦੇ ਕਿਸਾਨਾਂ ਨੇ ਕੀਤਾ।
ਜੀ।
ਡਰੱਗ ਕਿੱਥੋਂ ਆਈ? ਪਹਿਲਾਂ ਫੀਮ ਆਈ, ਫੀਮ ਤੋਂ ਡਰੱਗ ਦੇ ਵੱਡੇ ਸਮਗਲਰ।
ਹੂੰ।
ਅੱਜ ਵੀ ਤੁਸੀਂ ਤਰਨ ਤਾਰਨ ਜੇਲ੍ਹ, ਅੰਮ੍ਰਿਤਸਰ ਦੀ ਜੇਲ੍ਹ, ਅਖਬਾਰਾਂ ਦੀਆਂ ਜਿਹੜੀਆਂ ਖਬਰਾਂ ਨੇ, ਉਹਨੂੰ ਐਨਾਲਾਈਜ਼ ਕਰ ਲਓ, ਇੱਕ ਕੇਸ ਸਟੱਡੀ ਬਣਾ ਲਓ, ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਹੈਗਾ ਨੱਬੇ ਫੀਸਦੀ ਬੰਦੇ ਉਹ ਮਾਝੇ ਦੇ ਨੇ, ਵੱਡੇ ਸਮਗਲਰ ਨੇ, ਇਹ ਬਾਹਰ ਬੈਠੇ ਨੇ, ਕੈਨੇਡਾ ਅਮਰੀਕਾ 'ਚ ਵੀ ਇਹੀ ਸਮਗਲਿੰਗ ਦਾ ਧੰਦਾ ਕਰਦੇ ਨੇ।
ਹੂੰ। ਜੀ ਬਿਲਕੁਲ। ਅੱਛਾ, ਬਿਲਕੁਲ।
ਸੋ ਮਜੀਠੀਆ ਇਹ ਤਾਂ ਦੁੱਧ ਧੋਤਾ ਨਹੀਂ ਹੋ ਸਕਦਾ, ਮੈਂ ਕਹਿੰਦਾ ਜੋ ਜਗਦੀਸ਼ ਭੁੱਲਰ ਨਾਲ ਲਿਆ, ਇਹ ਵੱਖਰੀ ਗੱਲ ਹੈ, ਬੰਦਾ ਮੈਨੇਜ ਕਰ ਲੈਂਦਾ, ਸਰਕਾਰਾਂ 'ਚ ਪਹੁੰਚਿਆ ਬੰਦੇ ਦੀ, ਉਹ ਸਾਰਾ ਕੁਝ ਕਰ ਲੈਂਦਾ।
ਹੂੰ ਜੀ ਹੂੰ ਜੀ।
ਸੋ ਇਹਨੂੰ ਸਾਰੇ ਨੂੰ ਮਾਝੇ ਦੇ ਕਿਸਾਨ ਕਰੈਕਟਰ ਨੂੰ ਹੀ ਤੁਹਾਨੂੰ ਐਨਾਲਾਈਜ਼ ਕਰਨਾ ਪਊਗਾ।
ਅੱਛਾ ਰਾਹੀ ਸਾਹਿਬ, ਮਜੀਠੀਏ ਤੇ ਵਾਰ-ਵਾਰ ਆਰੋਪ ਸਾਬਤ ਹੋਏ ਨੇ, ਪਰ ਆਰੋਪ ਸਾਬਤ ਹੋਣ ਤੋਂ ਬਾਅਦ ਵੀ ਹਾਂ ਲੱਗੇ ਨੇ, ਤੇ ਉਹ ਲੱਗਣ ਤੋਂ ਬਾਅਦ ਵੀ ਉਹ ਵਾਰ-ਵਾਰ ਬਚਦੇ ਆਏ ਨੇ, ਤੇ ਹੁਣ ਜਾ ਕੇ ਉਹਨਾਂ ਤੇ ਸ਼ਿਕੰਜਾ ਕੱਸਿਆ ਗਿਆ।
ਹਾਂਜੀ, ਲੱਗੇ ਨੇ।
ਇੰਨਾ ਟਾਈਮ ਉਹ ਕਿਉਂ ਬਚੇ ਰਹੇ? ਜਾਂ ਕੋਈ ਸਰਕਾਰਾਂ ਦੀ ਮਿਲੀ ਭੁਗਤ ਸੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਦੇਖੋ ਸਰਕਾਰਾਂ ਕਈ ਵਾਰ ਤਾਂ ਜਿਹੜੀਆਂ ਏਜੰਸੀਆਂ ਹੱਥ ਪਾਉਂਦੀਆਂ ਨੇ, ਸਰਕਾਰਾਂ ਆਰਡਰ ਕਰਦੀਆਂ ਨੇ, ਹੱਥ ਤੱਕ ਉਹਨਾਂ ਨੇ ਪਾਉਣੀਆਂ, ਉਹ ਫਿਰ ਢੰਗ ਨਾਲ ਕੋਰਟ ਦੇ ਵਿੱਚ ਜਾ ਕੇ ਕੇਸ ਨੂੰ ਪਰਸੂ ਨਹੀਂ ਕਰਦੇ, ਕੇਸ ਤੇ ਮਿਹਨਤ ਨਹੀਂ ਕਰਦੇ, ਉੱਥੇ ਜਾ ਕੇ ਜਿਹੜੀਆਂ ਅਦਾਲਤਾਂ ਨੇ ਉਹ ਜ਼ਮਾਨਤ ਦੇ ਦਿੰਦੀਆਂ ਨੇ, ਉਹ ਕੇਸ ਨੂੰ ਤਿਆਰੀ ਨਹੀਂ ਕਰਦੇ ਕੱਚੇ ਢੰਗ ਨਾਲ, ਕਿਉਂਕਿ ਉੱਥੇ ਕੀ ਹੁੰਦਾ ਵੀ ਕਰਪਸ਼ਨ ਜਿਹੜੀ ਹੈਗੀ ਆ ਇਹ ਤਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ
ਬੰਦੇ ਪੈਸੇ ਵਾਲੇ ਆ, ਪੈਸੇ ਵਾਲੇ ਬੰਦੇ ਇਨਵੈਸਟੀਗੇਟਰ ਜਿਹੜੇ ਹੈਗੇ ਆ ਆਫੀਸਰ, ਉਹਨਾਂ ਨੂੰ ਮੈਨੇਜ ਕਰ ਲੈਂਦੇ ਨੇ, ਅਗਲਾ ਚੱਕਦੇ ਕਰੋੜ ਰੁਪਇਆ ਤੈਅ ਕੀ ਲੈਣਾ,
ਹੂੰ ਜੀ ਬਿਲਕੁਲ। ਹੂੰ
ਅੱਖਾਂ ਦੇ ਕੁਝ ਮਹਿਕਮਾ ਕਰਪਟ ਆ।
ਜੀ
ਹੁਣ ਇੱਥੇ ਈਡੀ ਦਾ ਨਿਰੰਜਨ ਸਿੰਘ ਸੀਗਾ, ਉਹਦੇ ਬਾਰੇ ਆ ਵੀ ਉਹਨੇ ਬਹੁਤ ਬੰਦਿਆਂ ਨੂੰ ਸਜ਼ਾ ਕਰਾਈ ਆ, ਉਹ ਅੱਜ ਤੱਕ ਵੀ ਕੇਸ ਲੜ ਰਿਹਾ।
ਹੂੰ ਜੀ
ਹੁਣ ਇੱਕ ਕਿਰਦਾਰ ਹੋ ਜੇ ਤਾਂ ਹੁੰਦਾ ਨਹੀਂ, ਫਿਰ ਗਾਂਹ ਜਾ ਕੇ ਅਦਾਲਤਾਂ ਦਾ ਵੀ ਹੈਗਾ ਭੱਠਾ ਬੈਠਾ ਹੋਇਆ, ਅਦਾਲਤਾਂ ਦੇ ਜੱਜਾਂ ਨੂੰ ਅਗਲਾ ਮੈਨੇਜ ਕਰ ਲੈਂਦਾ, ਪਰਦੇ ਪਿੱਛੇ ਜਾ ਕੇ ਅਦਾਲਤਾਂ ਨੂੰ ਜੱਜਾਂ ਨੂੰ ਕਿੰਨੇ ਪੈਸੇ ਦੇਣ ਦੇ, ਜਿਹੜੇ ਪੈਸੇ ਲੈ ਕੇ ਫੈਸਲੇ ਕਰਨ ਦੇ ਸਾਰਾ ਕੁਝ ਹੋਇਆਗਾ, ਉਹ ਅਗਲਾ ਬੈਕਡੋਰ ਰਾਹੀਂ ਅਗਲਾ ਕਹਿੰਦਾ ਚੱਕਦਾ ਦਸ ਵੀਹ ਕਰੋੜ ਰੁਪਈਆ।
ਜੀ ਹੂੰ ਜੀ ਹੂੰ ਬਿਲਕੁਲ। ਹੂੰ
ਇਹਨਾਂ ਨੇ ਦਸ ਵੀਹ ਕਰੋੜ ਰੁਪਈਏ ਮਾਨੇ ਗਏ ਆ, ਜਿਨ੍ਹਾਂ ਨੇ ਹਜ਼ਾਰਾਂ ਲੱਖਾਂ ਕਰੋੜ ਰੁਪਈਏ ਬਣਾਏ ਹੋਣ, ਜਿਹਦੀ ਪੋਲਿਟਿਕਸ ਹੀ ਇਹ ਕਾਰੋਬਾਰ ਤੇ ਖੜੀ ਆ ਵੀ ਯਾਰ ਸਾਡੀ ਪੋਲਿਟਿਕਸ ਨੇ ਇਹ ਬਣਾਉਣਾ, ਪੈਸਾ ਹੀ ਬਣਾਉਣਾ, ਉਹਨਾਂ ਲਈ ਇਹੋ ਜਿਹੇ ਕੇਸਾਂ ਤੋਂ ਬਚਣ ਲਈ ਦੋ ਚਾਰ ਸੌ ਕਰੋੜ ਰੁਪਈਆ ਵੀ ਵੱਡੀ ਗੱਲ ਨਹੀਂ ਕਿ ਮੈਂ ਕਹਿੰਦਾ ਜਾਂ ਦੇਣਾ ਪੈ ਜੇ।
ਜੀ ਹੂੰ ਬਿਲਕੁਲ। ਹੂੰ ਜੀ
ਹੁਣ ਤਾਂ ਇਹ ਆ ਵੀ ਜੇ ਮੈਂ ਇੱਥੋਂ ਉਹੀ ਦਸ ਵੀਹ ਰੁਪਈਏ ਖਰਚਤੇ ਹੁੰਦੇ ਆ, ਰੁਪਈਆ ਹੀ ਇਹਨਾਂ ਦੇ ਕੋਲੇ ਛਾਲੇ ਭਣੂਏ ਨੇ, ਸੁਖਬੀਰ ਨੇ ਤੇ ਨੇ ਰੁਪਈਆ ਹੀ ਇੰਨਾ ਬਣਾਇਆਗਾ,
ਹੂੰ ਬਿਲਕੁਲ। ਜੀ ਹੂੰ ਸੌ ਦੋ ਸੌ ਕਰੋੜ ਕੁਛ ਨਹੀਂ,
ਸੌ ਦੋ ਸੌ ਕਰੋੜ ਤਾਂ ਇਹਨੂੰ ਆਇਆ ਵੀ ਜੇ ਮੈਂ ਦਸ ਵੀਹ ਰੁਪਈਏ ਦਸ ਲੋ ਸਿੱਟ ਤੇ ਹੁੰਦੇ ਆ,
ਵੱਡੇ ਵੱਡੇ ਵਕੀਲ ਕੀਤੇ ਹੋਏ ਨੇ।
ਵੱਡੇ ਵੱਡੇ ਵਕੀਲ ਨੇ, ਗਾਂਹ ਦੀ ਗਾਂਹ ਜੱਜਾਂ ਨਾਲ ਮੈਨੇਜਮੈਂਟ ਮੈਨੇਜ ਕਰ ਲੈਂਦੇ ਨੇ।
ਬਿਲਕੁਲ।
ਸੋ ਇਹਨਾਂ ਨੂੰ ਉਹ ਪਰ ਗੱਲ ਤਾਂ ਇਹ ਆ ਵੀ ਬਾਰ ਬਾਰ ਜਿਹੜੀ ਸਹੂਲੀਅਤ ਤੇ ਆਉਂਦੀ ਆ, ਇਹ ਕੋਈ ਛੋਟੀ ਗੱਲ ਨਹੀਂ।
ਜੀ
ਸਰਕਾਰਾਂ ਨੂੰ ਜੇ ਕੋਈ ਸੱਚਮੁੱਚ ਦੋਸ਼ੀ ਆ ਤਾਂ ਢੰਗ ਨਾਲ ਹੱਥ ਪਾਉਣਾ ਚਾਹੀਦਾ ਤੇ ਢੰਗ ਨਾਲ ਉਹੋ ਜਿਹੀ ਟੀਮ ਲੈਣੀ ਚਾਹੀਦੀ ਹੈ ਜਿਹੜੀ ਇਹ ਕੇਸ ਨੂੰ ਸਿਰੇ ਤੱਕ ਲੈ ਕੇ ਜਾਵੇ।
ਹੂੰ ਜੀ ਜੀ। ਅੱਛਾ ਰਾਹੀ ਸਾਹਿਬ, ਕਈ ਵਿਰੋਧੀ ਧਿਰ ਦੇ ਲੀਡਰ ਨੇ।
ਕਿ ਹੁਣ ਸੌਰੀ ਤੁਹਾਡੀ ਗੱਲ ਨੂੰ ਮੈਂ ਕਰਦਾ, ਸਾਲ ਬੜਾ ਥੋੜਾ ਰਹਿ ਗਿਆ ਟਾਈਮ, bhagwant mann ਦਾ ਦੋ ਸਾਲ ਰਹਿੰਦੇ ਨੇ, ਵੀ ਦੋ ਸਾਲ ਦੇ ਵਿੱਚ ਤਾਂ ਅਗਲਾ ਕਹਿੰਦਾ ਯਾਰ ਉਦੋਂ ਬਾਅਦ ਸਰਕਾਰ ਬਣ ਜਾਣੀ ਆ।
ਹੂੰ ਜੀ ਹੂੰ
ਜਿਵੇਂ ਹੁਣ ਕਾਂਗਰਸੀ ਕਹਿੰਦੇ ਧੱਕੇ ਸਹੀ ਹੋਇਆ, ਅਗਲਾ ਕਹਿੰਦਾ ਕੱਲ੍ਹ ਨੂੰ ਸਾਨੂੰ ਉਹਨੇ ਰਿਹਾ ਕਰਾ ਦੇਣਾ।
ਹਾਂ, ਮੈਂ ਇਸੇ ਨੂੰ ਲੈ ਕੇ ਸਵਾਲ ਰੱਖ ਰਿਹਾ ਤੁਹਾਡੇ ਸਨਮੁਖ। ਵਿਰੋਧੀ ਧਿਰ ਦੇ ਕਈ ਲੀਡਰ ਨੇ ਜਿਹੜੇ ਕਹਿ ਰਹੇ ਨੇ ਵੀ bhagwant mann ਮੌਜੂਦਾ ਸਮੇਂ ਦੇ ਵਿੱਚ ਬਦਲਾਖੋਰੀ ਤੇ ਉਤਰ ਆਇਆ। ਕਈ ਲੀਡਰਾਂ ਨੇ ਇਹ ਵੀ ਕਿਹਾ ਵੀ ਮਜੀਠੀਏ ਨੂੰ ਤਾਂ ਗ੍ਰਿਫਤਾਰ ਕੀਤਾ, ਤਾਂ ਉਹਦੇ ਫੋਨ ਜ਼ਬਤ ਕੀਤੇ ਨੇ ਵੀ ਕਈ ਆਪ ਲੀਡਰਾਂ ਦੀ ਅਸ਼ਲੀਲ ਵੀਡੀਓ ਜਿਹੜੀਆਂ ਮਜੀਠੀਆ ਦੇ ਫੋਨਾਂ ਵਿੱਚ ਸਨ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਜਿਵੇਂ ਕਿ ਉਹਨਾਂ ਨੇ ਪਿਛਲੇ ਦਿਨੀ ਵਾਇਰਲ ਕੀਤੀ ਸੀ ਇੱਕ ਫੋਟੋ।
ਦੇਖੋ ਪਹਿਲੀ ਗੱਲ ਨਹੀਂ, ਦੇਖੋ ਦੇਖੋ ਕੀਤੀ ਹੋਊ, ਇਹ ਕੋਈ ਪਰਸਨਲ ਮਾਮਲੇ ਹੁੰਦੇ ਆ ਸਾਰੇ ਲੀਡਰਾਂ ਦੇ, ਸਿਆਸੀ ਲੀਡਰਾਂ ਨੂੰ ਜਿੱਥੇ ਪੈਸਾ ਆਉਂਦਾ।
ਹਾਂ ਜੀ।
ਇਹ ਨਹੀਂ ਕਹਿੰਦੇ Akali Dal ਧੋਤੇ ਆ ਜਾਂ ਮਜੀਠੀਆ ਵਰਗੇ ਤੋਂ ਧੋਤੇ ਨੇ, ਇਹ ਵੀ ਸਾਰੇ ਉਹੀ ਹਮਾਮ ਚ ਨੰਗੇ ਨੇ।
ਹੂੰ ਜੀ। ਹੂੰ
ਇਹਨਾਂ ਦੇ ਹਜ਼ਾਰਾਂ ਵੀਡੀਓ ਹੋਣਗੀਆਂ ਨੰਗੀਆਂ, ਸਭ ਕੁਝ ਹੀ ਇਹ ਕਰਦੇ ਨੇ।
ਹੂੰ ਹਾਂ
ਇਹ ਕਹਿੰਦੇ ਵੀ ਗੁਰੂ ਦਾ ਸਿੱਖ ਥੋੜ੍ਹਾ ਆ ਵੀ ਅਸੀਂ ਗੁਰੂ ਦੇ ਸਿੱਖ ਆ, ਅਸੀਂ ਉਹ ਧੋਤੇ ਆ।
ਜੀ। ਨਹੀਂ, ਫਿਰ ਮਜੀਠੀਆ ਨੂੰ ਇਸ ਤੋਂ ਕੀ ਫਾਇਦਾ?
ਵੀਡੀਓ ਹੋ ਸਕਦੀਆਂ ਨੇ, ਮੈਂ ਕਹਿੰਦਾ ਵੀਡੀਓ ਹੋ ਸਕਦੀਆਂ, ਪਰ ਇਹ ਵੀਡੀਓ ਵਗੈਰਾ ਲੜਾਈ ਸਿਆਸੀ ਮੁੱਦਿਆਂ ਤੇ ਲੜੋ।
ਮਜੀਠੀਆ ਨੂੰ ਇਸ ਤੋਂ ਕੀ? ਹੂੰ ਜੀ
ਜੇ ਭਗਵੰਤ ਮਾਨ ਸਰਕਾਰ ਆ, ਉਹ ਚ ਘਾਟਾ ਨੇ, ਤਾਂ ਤੁਹਾਡੇ ਕੋਲ ਸਿਆਸੀ ਮੁੱਦੇ, ਲੋਕਾਂ ਦੇ ਮੁੱਦੇ ਲੈ ਕੇ ਲੜੋ, ਨਾ ਕਿ ਤੁਸੀਂ ਲੈ ਜੀ ਮੈਂ ਵੀਡੀਓ ਜਾਰੀ ਕਰਦਾ।
ਬਿਲਕੁਲ ਬਿਲਕੁਲ। ਹੂੰ ਜੀ।
ਕੋਈ ਲੜਾਈ ਆ?
ਹੂੰ
ਇਹ ਕੋਈ ਲੜਾਈ ਆ? ਜੇ ਕੋਈ ਮੇਰੇ ਚ ਕਮਜ਼ੋਰੀ ਆ, ਮੰਨ ਲਾ ਵੀ ਮੇਰੀ ਕਮਜ਼ੋਰੀ ਨੂੰ ਤੁਸੀਂ ਵੀਡੀਓ ਜਾਰੀ ਕਰਦੇ ਹੋ, ਮੈਨੂੰ ਤਾਂ ਤੁਸੀਂ ਸਿਆਸੀ ਨੁਕਸਾਨ ਪਹੁੰਚਾਉਂਦੇ ਹੋ, ਮੇਰੇ ਪਰਿਵਾਰ ਤੇ ਕੀ ਅਸਰ ਪਊਗਾ?
ਜੀ। ਹੂੰ ਹੂੰ
ਮੇਰੇ ਬੱਚੇ ਖੁਦ ਮੈਂ ਕਹਿੰਦਾ ਸੁਖਪਾਲ ਖਹਿਰੇ ਨੇ ਕਟਾਰੂ ਚੱਕਦੇ ਵੀਡੀਓ ਕਰਦਾ ਸੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਉਹਦੇ ਬੱਚੇ ਕਾਹਨੂੰ ਖੁਦਕੁਸ਼ੀ ਕਰ ਗਏ, ਇਹ ਤਾਂ ਕੁਛ ਨਹੀਂ ਜਾਣਾ, ਇਹ ਤਾਂ ਸਮਝਦਾ ਮੈਂ ਸਿਆਸੀ ਲਾਹਾ ਲੈਣਾ ਗਾ।
ਹੂੰ ਬਿਲਕੁਲ। ਹੂੰ
ਅਖਲਾਕ ਵੀ ਕੁਛ ਹੁੰਦਾ ਨਾ ਤੁਹਾਡਾ, ਅਖਲਾਕ ਵੀ ਹੁੰਦਾ ਵੀ ਯਾਰ ਮੇਰੇ ਅਖਲਾਕ ਦੀ ਇਜਾਜ਼ਤ ਦਿੰਦਾ, ਮੈਨੂੰ ਕਿਸੇ ਦੀ ਕਮਜ਼ੋਰੀ ਪਤਾ ਲੱਗ ਗਈ, ਮੈਂ ਸਿਆਸੀ ਲੜਾਈ ਸਿੱਧੇ ਹੋ ਕੇ ਲੜਾਂ।
ਜੀ। ਹੂੰ
ਪੰਜਾਬ ਦੇ ਵਿੱਚ ਅੱਗੇ ਕਹਿੰਦੇ ਹੁੰਦੇ ਸੀ, ਮਲਬਾ 'ਚ ਸਾਡੇ ਕਹਾਵਤ ਸੀ, ਬੁੜੀਆਂ ਪਾਥੀਆਂ ਪਾਥਦੀਆਂ ਹੁੰਦੀਆਂ ਸੀਗੀਆਂ, ਕਈਆਂ ਨੇ ਰਾਤ ਨੂੰ ਜਾ ਕੇ ਉਹ ਢਾਹ ਦੇਣੀਆਂ ਤੇ ਲੋਕ ਗਾਲਾਂ ਕੱਢਦੇ ਵੀ ਸਾਲੇ ਪਾਥੀਆਂ ਢਾਉਣ ਦਾ ਦੁਸ਼ਮਣ ਨਹੀਂ ਨਿਕਲਦੀਆਂ, ਸਿੱਧੇ ਹੋ ਕੇ ਦੇਖੋ।
ਜੀ। ਹੂੰ ਜੀ। ਹੂੰ ਹੂੰ
ਹੁਣ ਬਲੂ ਫਿਲਮਾਂ ਦੇ ਇਹ ਸਿਆਸੀ ਲੜਾਈ ਹੈ? ਇਹ ਤਾਂ ਅਖਲਾਕੋਂ ਦੀ ਲੜਾਈ ਹੈ ਤੁਹਾਡੀ।
ਹੂੰ, ਬਿਲਕੁਲ।
ਤੁਹਾਡੇ ਕੋਲ ਮੁੱਦਾ ਹੀ ਲੜਾਈ ਲੜੋ, ਮੁੱਦੇ ਲੈ ਕੇ ਆਓ।
ਮੁੱਦੇ ਨਹੀਂ ਹੈਗੇ। ਬਿਲਕੁਲ।
ਇਹ ਥੋੜਾ ਵੀ ਵੀਡੀਓ ਚੱਕਦਾ ਤਾਂ ਤੁਹਾਨੂੰ ਚੱਕ ਲਿਆ, ਤੁਸੀਂ ਦੋਸ਼ੀ ਆ, ਤੁਹਾਡੇ ਇੰਨੀ ਕਰਪਸ਼ਨ ਕੀਤੀ ਬਈ ਇੰਨੇ ਸਾਲ ਤੁਸੀਂ ਰਾਜ ਕੀਤਾ, ਜਿਹੜਾ ਕੁਛ ਭਗਵੰਤ ਮਾਨ ਕਹਿੰਦਾ ਸਾਚੀ ਬੜਾ, ਇਹ ਤਾਂ ਉਦੋਂ ਬਾਅਦ ਤਾਂ ਤੁਸੀਂ ਕੀਤਾ, ਇਹ ਤਾਂ ਕੁਛ ਵੀ ਨਹੀਂ ਕੀਤਾ।
ਹੂੰ ਜੀ।
ਇਹ ਤਾਂ ਤਿੰਨ ਸਾਲ ਵੈਸੇ ਹੀ ਲੰਘਾਤੇ।
ਹੂੰ
ਲੋਕ ਗਾਲਾਂ ਕੱਢਦੇ ਨੇ ਵੀ ਤੂੰ ਉਹ ਤਾਂ ਕੀਤਾ ਨਹੀਂ ਭਗਵੰਤ ਮਾਨ ਨੂੰ, ਉਹ ਤਾਂ ਸੁੱਤਾ ਪਿਆ ਰਿਹਾ, ਇੰਨੀ ਡਰੱਗ ਆ ਗਈ, ਇੰਨਾ ਪੰਜਾਬ ਦੀ ਬਰਬਾਦੀ ਹੋ ਗਈ, ਲੱਖਾਂ ਬੱਚੇ ਮਾਰਤੇ, ਤੈਨੂੰ ਡਰਾ ਕੇ ਰਾਜ ਕਰ ਲਿਆ, ਲੱਗਦਾ ਤਾਂ ਮਾਰੋ ਦਬਕਾ ਉਹ ਕਰ ਲੋ, ਉਹ ਤਾਂ ਤੂੰ ਡਰ ਡਰ ਚ ਲੰਘਾ ਦੇ ਤਿੰਨ ਸਾਲ।
ਜੀ। ਹੂੰ ਬਿਲਕੁਲ। ਜੀ।
ਹੁਣ ਦਿੱਲੀ ਵਾਲੇ ਮਾੜੇ ਮੋਟੇ ਆਏ ਨੇ, ਹੁਣ ਤੂੰ ਐਕਟਿਵ ਹੋਇਆਗਾ।
ਜੀ।
ਇਹ ਵੀ ਹੈ ਨਾ ਇੱਥੇ, ਉਹ ਤਾਂ ਮੁੱਛਾਂ ਨੂੰ ਤਾਰ ਦਿੰਦੇ ਸੀ ਵੀ ਯਾਰ ਡਰਾ ਕੇ ਪੰਜ ਸਾਲ ਲੰਘਾ ਲੈਣੇ ਤੋਂ ਘੂਰਾ ਮਾਰ ਕੇ, ਵੀ ਤਾਂ ਮਾੜੇ ਜਿਹਾ ਘੂਰਾ ਮਾਰ ਦੋ ਉਦੋਂ ਡਰ ਜਾਂਦਾ।
ਬਿਲਕੁਲ। ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਉਹਨਾਂ ਨੂੰ ਆਇਆ ਸੀ ਇਹ ਤਾਂ ਇੱਕ ਮਸਕਰਾ।
ਅੱਛਾ।
ਸੋ ਇਸ ਕਰਕੇ ਉਹਨੂੰ ਐ ਲੱਗਾ ਵੀ ਯਾਰ ਐ ਕਰ ਲਓ।
ਬਿਲਕੁਲ।
ਉਹਨੂੰ ਇਹ ਗੱਲ ਕੰਮ ਤਾਂ ਭਗਵੰਤ ਮਾਨ ਨੂੰ ਤਿੰਨ ਸਾਲ ਪਹਿਲਾਂ ਤੁਰਤ ਬਾਹਰ ਕਰਨੇ ਚਾਹੀਦੇ ਸੀਗੇ, ਆ ਕੇ ਸਾਰੇ ਲੱਖਾਂ ਠੋਕਦੇ ਨੇ ਜਿਹੜੇ ਕਰਪਟ ਬੰਦੇ ਸੀਗੇ।
ਹੂੰ
ਕਰਪਸ਼ਨ ਤਾਂ ਬੱਚੇ ਬੱਚੇ ਨੂੰ ਪਤਾ ਵੀ ਪੰਜਾਬ ਬਰਬਾਦ ਕਰਤਾ ਅਕਾਲੀਆਂ ਨੇ।
ਹੂੰ
ਇਹਨਾਂ ਕੋਈ ਲੋਕ ਹੈਗੀ ਆ ਜਾਂ ਕਿਸੇ ਨੂੰ ਕੋਈ ਨਾ ਇਹਨਾਂ ਦੇ ਕਰੈਕਟਰ ਬਾਰੇ, ਇਹਨਾਂ ਦੇ ਕਿਰਦਾਰ ਬਾਰੇ ਕੋਈ ਸ਼ੱਕ ਆ ਵੀ ਕੀ ਹੈ ਇਹਨਾਂ ਬਾਰੇ, ਲੋਕਾਂ ਨੇ ਨਕਾਰਿਆ ਤਾਂ ਹੀ ਆ ਇਹ।
ਹੂੰ ਜੀ। ਬਿਲਕੁਲ।
ਸੋ ਇਹ ਭਗਵੰਤ ਮਾਨ ਨੂੰ ਤਿੰਨ ਸਾਲ ਪਹਿਲਾਂ ਕਰਨਾ ਚਾਹੀਦਾ ਸੀ। ਉਹ ਤਾਂ ਹੁਣ ਜਦੋਂ ਪੂਛ ਨਿਕਲ ਰਹਿ ਗਈ ਸਰਕਾਰ ਦੇ ਦੋ ਸਾਲ ਰਹਿ ਗਏ, ਉਦੋਂ ਐਕਟਿਵ ਹੋਇਆ।
ਹਾਂ। ਸਰ, ਜਗਦੀਸ਼ ਭੋਲਾ ਦੀ ਜ਼ਮਾਨਤ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਜੁਡੀਸ਼ਰੀ ਸਿਸਟਮ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਵੀ ਸਾਡੀ ਜੁਡੀਸ਼ਰੀ ਸਿਸਟਮ ਤੇ ਲੋਕ ਵਿਸ਼ਵਾਸ ਨਹੀਂ ਕਰਦੇ।
ਦੇਖੋ, ਮੈਂ ਪਹਿਲਾਂ ਕਿਹਾ ਵੀ ਜੁਡੀਸ਼ਰੀ ਸਿਸਟਮ ਦੇ ਵਿੱਚ ਬਹੁਤ ਇਹ ਚ ਚੋਰ ਮੋਰੀਆਂ ਨੇ, ਗਾਹਾਂ ਦੀ ਗਾਹਾਂ ਜਾ ਕੇ ਇਹ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਮਤਲਬ ਪੰਜ ਹਜ਼ਾਰ ਕਰੋੜ ਦਾ ਡਰੱਗ ਦਾ ਐਡਾ ਵੱਡਾ ਧੰਦਾ ਕਰਨ ਦਾ ਹੈਗਾ ਦੋਸ਼, ਉਹਦੇ ਲਈ ਪੰਜਾਹ ਕਰੋੜ ਰੁਪਏ ਖਰਚਣਾ ਕੀ ਮਾਇਨੇ ਰੱਖਦਾ ਬਈ?
ਜੀ। ਹਾਂ। ਹੂੰ ਧੰਦਾ ਕਰ। ਹੂੰ ਜੀ।
ਉਹਨੇ ਸੌ ਕਰੋੜ ਕੀ ਮਾਇਨੇ ਰੱਖਦਾ? ਇਹਦਾ ਮਤਲਬ ਨੈਟਵਰਕ ਟੁੱਟ ਗਿਆ। ਜਿਸ ਨੈਟਵਰਕ ਨਾਲ ਜੁੜਿਆ ਵਾ ਸੀ ਇੰਟਰਨਲ ਪੱਧਰ ਦੇ ਦਾ, ਉਹ ਨੈਟਵਰਕ ਦਾ ਅਜੇ ਤੱਕ ਬਰਕਰਾਰ ਨਹੀਂ ਨਾ।
ਹੂੰ ਬਿਲਕੁਲ।
ਉਹ ਮਤਲਬ ਡਰੱਗ ਆ ਰਹੀ ਹੈ।
ਹੂੰ
ਉਹ ਤਾਂ ਉਹਨਾਂ ਦੇ ਪਿੰਡ ਦੇ ਬੰਦੇ, ਤੁਸੀਂ ਮੈਨੂੰ ਹੈਰਾਨੀ ਆਉਂਦੀ ਹੈ ਵੀ ਜਿਹੜੇ ਬੰਦੇ ਲੱਖਾਂ ਲੋਕਾਂ ਨੂੰ, ਬੱਚਿਆਂ ਨੂੰ ਮਾਰਨ ਦੇ, ਘਰ ਉਜਾੜਨ ਦੇ ਜ਼ਿੰਮੇਵਾਰ ਆ, ਪਿੰਡ ਦੇ ਹਾਰ ਪਾ ਕੇ ਸਵਾਗਤ ਕਰਦੇ।
ਹੂੰ ਜੀ ਜੀ
ਅਖਲਾਕ ਕਿੱਥੇ ਰਹਿ ਗਿਆ ਲੋਕਾਂ ਦਾ?
ਹੂੰ ਬਿਲਕੁਲ।
ਇਹ ਹੈ ਵੀ ਇਸ ਕਰਕੇ ਉਹ ਸਾਰਾ ਕੁਝ ਇਹ ਵੱਡੇ ਵੱਡੇ ਸਮਗਲਰ ਆ, ਇਹ ਮੈਨੇਜ ਕਰ ਲੈਂਦੇ ਨੇ ਲੱਖਾਂ ਲੋਕਾਂ ਦੇ ਘਰ।
ਹੂੰ
ਇਹਨਾਂ ਨੂੰ ਕੋਈ ਮਾਮਾ ਦੇ ਜਿਹੜੇ ਬੈਨ ਆ ਸੁਣਦੇ ਨਹੀਂਗੇ, ਇਹ ਤਾਂ ਤੱਕ ਮੈਨੇਜ ਕਰ ਲੈਂਦੇ, ਜ਼ਮਾਨਤਾਂ ਵੀ ਮਿਲ ਜਾਂਦੀਆਂ, ਉਹ ਕੱਲ੍ਹ ਨੂੰ ਬਰੀ ਵੀ ਹੋ ਜਾਊਗਾ।
ਜੀ
ਰਗਾ ਤੋਂ ਅਦਾਲਤ ਨੇ ਬਰੀ ਕਰਤਾ, ਅਦਾਲਤ ਨੇ ਤੈਨੂੰ ਬਰੀ ਕਰਦਾ, ਪਰ ਹੁਣ ਕਦੇ ਕੁਦਰਤ ਦੇ ਵੀ ਹੱਥ ਤਰਾਜੂ ਆ, ਹੁਣ ਤਾਂ ਨਹੀਂ ਬਰੀ ਕੀਤਾ, ਠੀਕ ਹੈ ਨਹੀਂ?
ਹਾਂ ਬਿਲਕੁਲ। ਹੂੰ ਜੀ ਬਿਲਕੁਲ।
ਸੋ ਇਹ ਬੜਾ ਜਿਹੜਾ ਬੜੀ ਸਖਤ ਸਰਕਾਰ ਚਾਹੀਦੀ ਸੀ।
ਹੂੰ
bhagwant mann ਨੇ ਮੈਂ ਤਿੰਨ ਸਾਲ ਨੂੰ ਡਰ ਡਰ ਚ ਲੰਘਾਤੇ, ਤੇ ਉਹਨੂੰ ਇਹ ਪਹਿਲਾਂ ਕਰਨਾ ਚਾਹੀਦਾ ਸੀ ਕੰਮ ਇਹ bhagwant mann ਨੂੰ।
ਹੂੰ ਅੱਛਾ ਸਰ, ਮਜੀਠੀਆ ਕਹਿੰਦਾ ਵੀ ਮੇਰੀ ਵਾਰੀ ਆਣ ਦੋ, ਮੈਂ ਮੈਨੂੰ ਜਿਵੇਂ ਤੰਗ ਕਰ ਰਹੇ ਨੇ, ਮੈਂ ਭਗਵੰਤ ਮਾਨ ਦੀਆਂ ਚੀਕਾਂ ਕਢਾ ਦੂੰਗਾ।
ਕਰੂਗਾ ਨਹੀਂ ਕਰ ਸਕਦਾ, ਉਹਨੇ ਪਹਿਲਾਂ ਨਹੀਂ ਕੀਤਾ।
ਹਰ ਕਿਸੇ ਨੂੰ ਕਹਿੰਦਾ ਉਹ। ਹੂੰ ਨਹੀਂ ਫਿਰ ਇਹ ਤਾਂ ਬਦਲਾਖੋਰੀ ਦੀ ਸਿਆਸਤ ਹੋ ਗਈ ਨਾ।
ਜਦੋਂ ਪਹਿਲਾਂ ਉਹਨੇ ਇੰਨੇ ਸਾਲ ਰਾਜ ਕੀਤਾ, ਉਦੋਂ ਵੀ ਤਾਂ ਸਿਆਸੀ ਬੰਦੇ ਨੂੰ ਆਹੀ ਕੁਛ ਕੀਤਾ, ਕਰਪਸ਼ਨ ਵੀ ਕੀਤੀ ਆ, ਸਾਰਾ ਕੁਛ ਕੀਤਾ।
ਹੂੰ ਜੀ
ਉਹਨੇ ਕੀ ਕੀਤਾ ਕੀ ਨਹੀਂ ਕਰ ਸਕਦਾ, ਇਹ ਕੋਈ ਸ਼ੱਕ ਨਹੀਂ, ਇਹ ਤਾਂ ਹਰ ਇੱਕ ਹੀ ਕਰੂਗਾ।
ਹੂੰ ਹੂੰ ਹੂੰ
ਗੱਲ ਤਾਂ ਸਿਆਸੀ ਮੁੱਦਾ ਤੇ ਹੈ ਨਾ, ਜ਼ਿਆਦਾ ਸਿਆਸੀ ਮੁੱਦਾ ਦੀ ਲੜਾਈ ਲੜ।
ਜੀ
ਭਗਵੰਤ ਮਾਨ ਤੇ ਮੈਂ ਕਿਹਾ ਸੌ ਐਬ ਹੋ ਸਕਦੇ ਨੇ, ਭਗਵੰਤ ਮਾਨ ਕਰਪਟ ਨਹੀਂ ਹੁੰਦਾ ਜਿੰਨਾ।
ਹੂੰ ਹੂੰ
ਭਗਵੰਤ ਮਾਨ ਨੇ ਪੰਜਾਬ ਨਹੀਂ ਬਰਬਾਦ ਕੀਤਾ, ਉਹਨੇ ਲੱਖਾਂ ਲੋਕਾਂ ਦੇ ਬੱਚੇ ਨਹੀਂ ਮਾਰੇ ਭਗਵੰਤ ਮਾਨ ਨੇ। ਮੇਰੇ ਸੌ ਮਤਭੇਦ ਹੋ ਸਕਦੇ ਭਗਵੰਤ ਮਾਨ।
ਜੀ। ਕੇਜਰੀਵਾਲ ਨੇ ਕਿਉਂ ਮਾਫੀ ਮੰਗ ਲਈ ਸੀ? ਡਰ ਕੇ ਮਜੀਠੀਏ ਤੋਂ ਡਰ ਗਿਆ ਸੀ ਕੇਜਰੀਵਾਲ?
ਡਰ ਕੇ ਕਰੋ ਜਾਂ ਹੁਸ ਕਰੋ ਉਹਨੂੰ। ਹੁਣ ਜਦੋਂ ਅਦਾਲਤਾਂ ਦਾ ਤੁਹਾਨੂੰ ਲੱਗਿਆ ਪਤਾ ਵੀ ਇਹ ਪ੍ਰੂਵ ਨਹੀਂ ਕਰ ਸਕਦੇ ਜਿਹੜੀਆਂ ਏਜੰਸੀਆਂ ਨੇ ਉਹਦੇ ਕੇਸ ਨੂੰ, ਵੀ ਡਰੱਗ ਵਾਲੇ ਕੇਸ 'ਚ ਕਮਜ਼ੋਰੀ ਆ।
ਹੂੰ ਨਹੀਂ ਫਿਰ ਹੁਣ ਡਰ ਦੂਰ ਹੋ ਗਿਆ ਕੇਜਰੀਵਾਲ ਦਾ।
ਦੇਖੋ, ਕੋਈ ਵੀ ਸਿਆਸੀ ਪਾਰਟੀ ਆ, ਸਿਆਸੀ ਪਾਰਟੀ ਜਦੋਂ ਕੋਈ ਬੰਦੇ ਨੂੰ ਫੜਦੀ ਆ, ਉਦੋਂ ਫਿਰ ਉਹ ਲੰਬੇ ਸਬੂਤ ਦੇਖਦੀ ਆ ਵੀ ਆਹ ਸਬੂਤ ਸਾਨੂੰ ਮਿਲ ਗਏ, ਇਹ ਸਬੂਤਾਂ ਦੇ ਆਧਾਰ ਤੇ ਅਸੀਂ ਇਹਨੂੰ ਸਜ਼ਾ ਤੱਕ ਲੈ ਜਾ ਸਕਦੇ ਹਾਂ।
ਹੂੰ ਜੀ ਹੂੰ ਹੂੰ ਜੀ ਹੂੰ
ਹੁਣ ਉਹਨਾਂ ਕੋਲ ਸਬੂਤ ਮਿਲ ਸਕਦੇ? ਇਹ ਤਾਂ ਕਰਪਸ਼ਨ ਤਾਂ ਹੈਗੀ ਹੈਗੀ ਹੈ ਨਾ, ਕਰਪਸ਼ਨ ਤਾਂ ਬੱਚਾ ਬੱਚੀ ਜਾਣਦਾ ਵੀ ਜੇ ਇੰਨੇ ਕਰੋੜਾਂ ਰੁਪਈਆ ਦਾ ਸਾਰਾ ਕਾਰੋਬਾਰ ਆ ਤੇ ਉਹ ਕਿੱਥੋਂ ਆਉਂਦੇ ਆ?
ਹੂੰ ਬਿਲਕੁਲ। ਹੂੰ
ਦੋ ਨੰਬਰ ਧੰਦਾ ਚੱਲਦਾ, ਦੋ ਨੰਬਰ ਦੇ ਕਾਰੋਬਾਰ ਨੇ, ਸੁਖਬੀਰ ਦੇ ਵੀ ਚੱਲਦੇ, ਅਕਾਲੀ, ਮੈਂ ਕਹਿੰਦਾ ਅਕਾਲੀ ਲੀਡਰ ਦੇ ਵਰਕਰਾਂ ਤੱਕ ਚੱਲਦੇ ਨੇ ਤੱਕ।
ਜੀ
ਉਹ ਨੈਟਵਰਕ ਨਹੀਂ ਟੁੱਟਿਆ ਭਗਵੰਤ ਤੋਂ ਤਾਂ,
ਹੂੰ ਜੀ ਬਿਲਕੁਲ।
ਭਗਵੰਤ ਤੋਂ ਨੈਟਵਰਕ ਹੀ ਨਹੀਂ ਟੁੱਟਿਆ ਹੁੰਦਾ। ਜਿਹੜਾ ਪਹਿਲੇ ਸਾਲ ਹੱਥ ਪਾਉਣਾ ਚਾਹੀਦਾ ਸੀ ਹੁਣ ਸਾਰੀ, ਉਹ ਕੰਮ ਹੁਣ ਦਿੱਲੀ ਵਾਲੇ ਆ ਕੇ ਕਰ ਰਹੇ ਨੇ।
ਹੂੰ ਹੁਣ ਲੇਟ ਹੋ
ਇਹਨੂੰ ਸਾਲਾ ਸੇਰੀ ਦੇ ਕੇ ਵੀ ਕਰ ਜਾ, ਇਹਦਾ ਕੰਗੂਰੇ ਤੋਂ ਡਰੀ ਜਾਂਦਾ ਸੀਗਾ।
ਹੂੰ ਬਿਲਕੁਲ ਡਰ ਸੀ ਭਗਵੰਤ ਮਾਨ ਦੇ ਮਨ 'ਚ।
ਬਸ ਉਹ ਕਿ ਮੈਂ ਤਾਂ ਡਰ ਕਹਿ ਲਓ, ਕੁਛ ਕਹਿ ਲਓ, ਜੋ ਉਹਨੂੰ ਹੱਥ ਪਾਉਣਾ, ਜਿੰਨੀ ਕਰਪਸ਼ਨ ਨੇ ਕੀਤੀ ਸੀਗੀ, ਜੋ ਪੰਜਾਬ ਨੂੰ ਬਰਬਾਦ ਕਰਨ ਚ ਉਹਨੇ ਬਰਕਾਰ ਭੂਮਿਕਾ ਨਿਭਾਈ ਆ ਇਹ ਅਕਾਲੀਆਂ ਨੇ, Sukhbir Badal ਨੇ, ਉਹ ਤੁਰਤ ਪੈਰ ਨੂੰ ਹੱਥ ਪਾਉਣਾ ਚਾਹੀਦਾ ਸੀਗਾ।
ਹਾਂ ਅੱਛਾ ਮਜੀਠ ਹੂੰ ਜੀ ਹੂੰ ਬਿਲਕੁਲ।
ਜੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਪਾਸੇ ਰੱਖ ਦਈਏ ਤਾਂ ਵੀ ਉਹਨਾਂ ਨੇ ਇੰਨੀ ਕਰਪਸ਼ਨ ਕੀਤੀ, ਇੰਨਾ ਸਾਰਾ ਕੁਝ ਕਾਰੋਬਾਰ ਐਡੇ ਖੜੇ ਕਰ ਲਏ, ਕਿਤੇ ਐਵੇਂ ਕੀਤੇ ਆ ਖੜੇ ਖੜੇ ਕਰਪਸ਼ਨ ਵੀ ਕੀਤੀ ਆ ਖੜੇ ਖੜੇ, ਪੰਜਾਬ ਨੂੰ ਲੁੱਟ ਲਿਆ, ਪੰਜਾਬ ਨੂੰ ਕੁੱਟ ਲਿਆ ਉਹਨਾਂ ਨੇ।
ਹੂੰ ਜੀ ਜੀ ਬਿਲਕੁਲ। ਅੱਛਾ ਹਾਂ ਅੱਛਾ ਰਾਹੀ ਸਾਹਿਬ, ਜਦੋਂ ਰੇਡ ਵੱਜੀ ਆ ਵਿਜੀਲੈਂਸ ਦੀ ਮਜੀਠੀਏ ਦੇ ਘਰ, ਤਾਂ ਉਹਦੀ ਪਤਨੀ ਗਰੀਬ ਕੌਰ ਨੇ ਤੇ ਮਜੀਠੀਏ ਦੇ ਪਰਿਵਾਰ ਨੇ ਆਰੋਪ ਲਗਾਇਆ ਵੀ ਸਾਨੂੰ ਧੱਕੇ ਨਾਲ ਤੀਹ ਜਣੇ ਬੰਦੇ ਸਾਡੇ ਅੰਦਰ ਵੜ ਗਏ, ਸਾਡੇ ਨਾਲ ਧੱਕਾ
ਉਹ ਤਾਂ ਕਹਿੰਦੇ ਹੁੰਦੇ ਆ ਤੁਸੀਂ ਕੀਤਾ ਨਹੀਂ ਕਿਤੇ ਧੱਕਾ, ਹੋਰ ਕੀ ਹੁੰਦਾ?
ਧੱਕਾ ਧੱਕਾ ਕੀਤਾ, ਵੀ ਇਹ ਤਾਨਾਸ਼ਾਹੀ ਹੈ, ਵੀ ਇਹ ਤਾਨਾਸ਼ਾਹੀ ਹੈ।
ਨਾ ਹੁਣ ਤੈਨੂੰ ਹੁਣ ਤੈਨੂੰ ਆਖਰ ਵੀ ਆ ਜਾ ਮਜੀਠੀਆ ਸਾਹਿਬ, ਤੂੰ ਜਾਂਦਾ ਸੀਗਾ, ਇਹ ਤਾਂ ਸਾਰੇ ਕਹਿੰਦੇ ਹੁੰਦੇ ਮੈਨੂੰ ਧੱਕਾ ਕੀਤਾ, ਧੱਕਾ ਕੀਤਾ, ਧੱਕਾ ਕਿਹਨੇ ਛੱਡਣਾ?
ਨਹੀਂ, ਸਿੱਟੇ ਕਈ ਵਾਰ ਉਹਦੇ
ਇਹ ਮਜੀਠੀਆ ਨੇ ਥੋੜਾ ਧੱਕਾ ਕੀਤਾ, ਲੋਕਾਂ ਨੂੰ ਘੜੀਸ ਘੜੀਸ ਕੇ ਘਰਾਂ ਚੋਂ ਕੱਢਿਆ, ਹੋਰ ਕੀਤਾ।
ਜੀ।
ਜਦੋਂ ਉਹਨਾਂ ਦਾ ਰਾਜ ਸੀਗਾ ਉਦੋਂ ਉਹਨੇ ਧੱਕ ਧੱਕਾ ਥੋੜਾ ਕੀਤਾ, ਸਾਡਾ ਧੱਕਾ ਕੀਤਾ, ਧੱਕਾ ਕੀਤਾ ਕਹਿੰਦੇ ਹੁੰਦਾ।
ਹੂੰ
ਕਿਹੜਾ ਕਹੂਗਾ? ਕਿਸੇ ਨਾ ਕਿਸੇ ਕਰਪਟ ਤੋਂ ਕਰਪਟ ਨੂੰ ਫੜਦਾ, ਬਲਾਤਕਾਰ ਨੂੰ ਫੜਦਾ, ਬਲਾਤਕਾਰ ਵੀ ਕਹੂਗਾ ਪੁਲਿਸ ਨੇ ਧੱਕਾ ਕੀਤਾ।
ਹੂੰ
ਉਹ ਘਰ ਵਾਲੀ ਵੀ ਕਹੀ ਜਾਂਦੀਆਂ ਸਾਡਾ ਧੱਕਾ ਕੀਤਾ, ਸਮਗਲਰ ਦਾ ਸਿੱਧਾ ਪਤਾ, ਨਾਲੇ ਸਮਗਲਰ ਤੋਂ ਡਰੱਗ ਫੜ ਤਾਂ ਵੀ ਕਹਿੰਦੇ ਸਾਡਾ ਧੱਕਾ ਕੀਤਾ, ਸਾਨੂੰ ਐ ਕਰ ਲੈ ਨੂੰ ਵੀ ਹੁਣ ਦੱਸੋ ਹੁਣ ਕਿਵੇਂ ਕਰਨਾ।
ਹੂੰ ਜੀ। ਹੂੰ
ਬੰਦੇ ਨੂੰ ਉਹ ਜਾਣਾਗਾ, ਬੰਦੇ ਨੂੰ ਲੈ ਕੇ ਤਾਂ ਜਾਣਾ ਹੀ ਆ,
ਬਿਲਕੁਲ ਜੀ।
ਨਹੀਂ ਘੜੀਸਣਾ ਪਊਗਾ ਬੰਦੇ ਚਾਹੇ ਬੜਕਾ ਮਾਰਦਾ ਇਹ ਆਵੇ ਨਹੀਂ, ਉੱਥੇ ਲੱਤਾਂ ਭਾਰ ਨਹੀਂ ਝੱਲਦੀਆਂ ਹੁੰਦੀਆਂ, ਉਹਦੇ ਬਾਲ ਫੜਕਦੀ ਹੈ ਹਾਂ, ਜਦੋਂ ਪਤਾ ਲੱਗਦਾ ਐ ਉਹ ਆਪਣੇ ਦਾ ਹੀਰੋ ਬਣਦਾ ਉਹ ਵੀ ਮੈਂ ਜੀ ਪੁੱਤਾਂ ਨੂੰ ਐ ਕਰਦਾ ਵੀ ਜਿਵੇਂ ਕੋਈ ਬਹੁਤ ਵੱਡੀ ਤੂੰ ਕੁਰਬਾਨੀ ਦੇਣ ਚੱਲਿਆਗਾ, ਫਸਿਆ ਤੂੰ ਕਰਪਸ਼ਨ ਦੇ ਕੇਸ 'ਚ।
ਹੂੰ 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 ਜਦੋਂ ਕੋਰਟ 'ਚ ਬੰਦਾ ਪੇਸ਼। ਹੂੰ ਠੀਕ। ਹੂੰ ਬਿਲਕੁਲ
ਸੋ ਇਸ ਕਰਕੇ ਇਹ ਜਿਹੜੇ ਹੁੰਦੇ ਨਾ, ਇਹ ਐਵੇਂ ਚੱਲਦਾ ਹੁੰਦਾ, ਮੈਨੂੰ ਧੱਕਾ ਕੀਤਾ ਪੁਲਿਸ ਨੇ, ਸਾਡੇ ਨਾਲ ਆਹ ਕਰਤਾ, ਇਹ ਜਿਹਾ ਧੱਕਾ ਤਾਂ ਕਰਨਾ ਪੈਂਦਾ, ਤੁਸੀਂ ਕੀਤਾ ਨਹੀਂ ਕਿਤੇ ਧੱਕਾ।
ਜੀ ਜੀ। ਅੱਛਾ।
ਹੁਣ ਜਦੋਂ ਤੈਨੂੰ ਐ ਥੋੜਾ ਆ ਜਾ ਮਜੀਠੀਆ ਸਾਹਿਬ ਤੂੰ ਜਾਵੇਂਗਾ ਸਾਡੇ ਨਾਲ ਚੱਲੋ।
ਹੂੰ ਵੀ ਸਾਡੇ ਨਾਲ ਚੱਲੋ, ਹੂੰ
ਉਹ ਤਾਂ ਕਹਿੰਦਾ ਸੀ ਵੀ ਜਿਹੜੇ ਕੰਧਾਂ ਤੋਂ ਬਾਹਰ ਖੜਾ ਆ ਜਾਓ ਟੱਪ ਕੇ,
ਹੂੰ ਜਾਣ ਕੇ,
ਹਾਂ ਵੀ ਤਾਂ ਧੱਕਾ ਮੁੱਕੀ ਹੋਵੇ ਵੀ ਸਾਨੂੰ ਧੱਕਾ ਕੀਤਾ, ਤੈਨੂੰ ਇਹ ਕੀਤਾ, ਉਹ ਸਾਰਾ ਸੀਨ ਕ੍ਰੀਏਟ ਕਰਨਾ ਚਾਹੁੰਦਾ ਸੀਗਾ।
ਹਾਂ ਵੀ ਮੈਂ ਦਿਖਾਵਾਂ। ਸਹੀ ਹੈ। ਜੀ ਜੀ। ਅੱਛਾ ਸਰ, ਜਿਵੇਂ bhagwant mann ਸਾਹਿਬ ਨਸ਼ਾ ਤਸਕਰਾਂ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਨੇ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਚਲਾ ਰਹੇ ਨੇ, ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਵੀ ਜਲਦੀ ਅਸੀਂ ਨਸ਼ਾ ਖਤਮ ਕਰ ਦੇਵਾਂਗੇ। ਹਾਲਾਂਕਿ ਚੋਣ ਏਜੰਡਾ ਇਹ ਸੀ ਵੀ ਅਸੀਂ ਦੋ ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ। ਸਾਢੇ ਤਿੰਨ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਹਜੇ ਵੀ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਨਸ਼ੇ ਹਾਂ ਹਾਂ ਨਸ਼ੇ ਨਾਲ ਮਰ ਰਹੀ।
ਹੱਥ ਹੀ ਨਹੀਂ ਪਾਇਆ ਨੇ, ਮੈਂ ਪਹਿਲਾਂ ਕਹਿੰਦਾ ਤਾਂ ਪਹਿਲਾਂ ਦਿਨੋਂ ਨਹੀਂ ਪਾਇਆ ਉਹਨੇ।
ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਡੇਢ ਡੇਢ ਸਾਲ ਦੇ ਵਿੱਚ ਨਸ਼ਾ ਖਤਮ ਹੋ ਜੂ?
ਦੇਖੋ ਦੇਖੋ ਪੀਲੇ ਪੂਲੇ ਪੰਜੇ ਚਲਾਉਣ ਦਾ ਕਦੇ ਘਰ ਢਾਉਣ ਦਾ ਮਾੜੀ ਗੱਲ ਹੈ।
ਹੂੰ
ਉਹਨਾਂ ਨੂੰ ਜਿੰਨਾ ਚਿਰ ਤੁਸੀਂ ਕਾਨੂੰਨੀ ਤੌਰ ਤੇ ਕਾਨੂੰਨ ਹੋਰ ਸਖਤ ਬਣਾਓ, ਚਾਹੇ ਵਿਧਾਨ ਸਭਾ 'ਚ ਕੋਈ ਪਾਸ ਕਰਨਾ ਪਵੇ, ਕੋਈ ਹੋਰ ਕਰਨਾ ਪਵੇ, ਪੂਰੀ ਇਨਵੈਸਟੀਗੇਸ਼ਨ ਕਰਕੇ ਜਿੱਥੋਂ ਆਉਂਦਾ ਬਾਰਡਰ ਤੋਂ ਉਹ ਬੰਦੇ ਸਾਰਾ ਕੁਝ ਤੁਹਾਨੂੰ ਕਾਬੂ ਕਰਨੇ ਪੈਣਗੇ, ਤੁਹਾਨੂੰ ਕਾਨੂੰਨ ਹੋਰ ਸਖਤ ਬਣਾਉਣੇ ਪੈਣਗੇ, ਪ੍ਰੂਵ ਕਰਾ ਕੇ ਉਹਨੂੰ ਸਜ਼ਾਵਾਂ ਕਰਾਉਣੀਆਂ ਪੈਣਗੀਆਂ।
ਜੀ ਜੀ ਹੂੰ ਹੂੰ
ਇਹ ਪੀਲੇ ਪੰਜੇ ਨਾਲ ਨਹੀਂ ਰੁਕਦੇ ਹੁੰਦੇ, ਉਹ ਬਥੇਰਾ ਬਣਾਏ ਪਏ ਨੇ।
ਜੀ
ਨਾਲੇ ਕਿੰਨੇ ਕੁ ਤੁਸੀਂ ਸਕਰੀਨ ਕਰ ਲਓਗੇ?
ਹੂੰ
ਹੁਣ ਉਹਨਾਂ ਵਿੱਚ ਕਹਿ ਰਹੇ ਨੇ ਵੀ ਜਿਹੜੇ ਵੱਡੇ ਸਮਗਲਰ ਆ ਉਹ ਤਾਂ ਬਚੇ ਬਚੇ ਬੈਠੇ ਆ, ਜਿਵੇਂ ਉਹ ਗੁਰਦੀਪ ਰਾਣੋ ਵਰਗੇ, ਉਹਨੇ ਤਾਂ ਕਰੋੜਾਂ ਰੁਪਏ ਦੀਆਂ ਕੋਠੀਆਂ ਸੁਰੱਖਿਅਤ ਨੇ।
ਹਾਂ ਬਿਲਕੁਲ, ਭੋਲੇ ਵਰਗੇ ਛੱਡ।
ਜਿਹੜੇ ਮਤਲਬ ਵਿਚਾਰੇ ਸਾਂਝੀਆਂ ਨੇ ਜਾਂ ਜਿਹੜੇ ਪਾਂਡੀਆ ਵੱਡੇ ਸਮਗਲਰਾਂ ਦੇ ਤੇ ਉਹ ਉਹਨਾਂ ਦੀਆਂ ਦਲਤਾਂ ਦੀਆਂ ਖਾਸ ਕਰਕੇ ਉਹ ਢਾਏ ਜਾ ਰਹੇ ਨੇ ਜਿਹੜੇ ਮਾੜੇ ਮੋਟੇ ਨੇ ਬਣਾਏ ਨੇ, ਤੇ ਜਿਹੜੇ ਜੱਟ ਸਮਗਲਰ ਨੇ ਵੱਡੇ ਉਹ ਬਚੇ ਬੈਠੇ ਨੇ।
ਹੂੰ ਘਰ ਹੂੰ
ਇਹ ਵੀ ਤਾਂ ਆਉਂਦਾ, ਇਹ ਨਹੀਂ ਹੈਗੀ ਗੱਲ ਕੋਈ ਵੀ ਪੀਲਾ ਪੰਜਾ ਚਲਾ ਕੇ ਕੋਈ ਦਹਿਸ਼ਤ ਪੈ ਜੂ, ਦਹਿਸ਼ਤ ਨਾਲ ਉਹਦਾ ਹੋਰ ਬਣਾ ਲੂ, ਅਗਲਾ ਕਹਿੰਦਾ ਚੱਲ ਯਾਰ ਘਰ ਢਾਤਾ ਕੋਈ ਨਹੀਂ, ਤੇ ਵੀਹ ਲੱਖ ਦਾ ਦਸ ਲੱਖ ਦਾ ਘਰ ਢਾਤਾ ਹੋਰ ਬਣਾ ਲਾਂਗੇ।
ਬਿਲਕੁਲ। ਹੂੰ ਹੂੰ
ਗੱਲ ਤਾਂ ਉਹ ਜੜ ਚੋਂ ਫੜ ਕੇ ਖਤਮ ਕਰਦੇ ਜਿੱਥੇ ਬਹੁਤ ਲੇਟ ਹੋ ਗਿਆ ਇਹ।
ਸਰ ਕਿਹਾ ਜਾ ਰਿਹਾ।
ਇਹ ਕੰਮ ਤਿੰਨ ਸਾਲਾਂ ਨੂੰ ਆਉਣ ਸਾਰ ਪਹਿਲਾਂ ਕਰਨਾ ਚਾਹੀਦਾ ਸੀ, ਜੋ ਇਹ ਬਚਨ ਲੈ ਕੇ ਆਇਆ ਸੀ। ਹੁਣ ਜਦੋਂ ਲੰਘ ਗਿਆ ਸਾਰਾ ਕੁਛ, ਪੂਛ ਰਹਿ ਗਈ ਸਾਰੀ ਸਰਕਾਰ ਦਾ ਟਾਈਮ ਲੰਘ ਗਿਆ, ਉਦੋਂ ਇਹ ਪੀਲੇ ਪੰਜੇ ਚਲਾਉਣ ਲੱਗਿਆ।
ਹੂੰ
ਹੁਣ ਕੀ ਬੇੜਾ ਹੈਗਾ ਪੀਲੇ ਪੰਜੇ ਚਲਾਉਣ ਦਾ?
ਬਿਲਕੁਲ।
ਇਹਦੇ ਲਈ ਬੜੇ ਸਖਤ ਕਾਨੂੰਨ ਬਣਾਉਣੇ ਪੈਣਗੇ, ਬਹੁਤ ਉਹ ਬੰਦੇ ਫੜਨੇ ਪੈਣਗੇ।
ਹੂੰ ਜੀ
ਇਹ ਬੰਦਾ ਦਾ ਬਹੁਤ ਵੱਡਾ ਕੰਮ ਕਰਨਾ ਪੈਣਾ ਸ਼ੁਰੂ। ਇਹਨੂੰ ਆਹ ਨਹੀਂ ਗੱਲ ਵੀ ਇੰਨੇ ਨਾਲ ਇਹ ਸਰਜੂ ਪੀਲੇ ਪੰਜੇ ਚਲਾਉਣ ਦਾ ਵੀ ਹੱਥ ਪਾ ਕੇ ਉਹ ਕਰ ਲੂ।
ਜੀ ਜੀ।
ਇਹ ਤਾਂ ਲੱਖਾਂ ਬੰਦੇ ਇਨਵੋਲਵ ਹੋ ਗਏ, ਆਮ ਬੰਦਾ ਇਨਵੋਲਵ ਹੋ ਗਿਆ, ਅਗਲਾ ਸਾਲਾ ਛਿੱਤਰ ਨਾਲ ਘੁੱਗੀ ਕੁੱਟ ਲਓ, ਸਸਤਾ ਕੰਮ ਆ, ਉਹ ਤੋਂ ਲੈ ਕੇ ਇਹਨੂੰ ਫੜਾਉਣਾ, ਕੰਮ ਨਹੀਂ ਕਰਨੀ ਕੋਈ।
ਹੂੰ ਬਿਲਕੁਲ ਬਿਲਕੁਲ।
ਜਿਹੜੀ ਕਿ ਥੱਲੇ ਤੱਕ ਚੇਨ ਇਹੋ ਜਿਹੀ ਬਣ ਗਈ ਵੀ ਹਰ ਇੱਕ ਬੰਦੇ ਨੂੰ ਲਾਲਚ ਜਾਗ ਪਿਆ ਵੀ ਯਾਰ ਦੋ ਨੰਬਰ ਦੇ ਧੰਦੇ ਨੇ ਪੈਸੇ ਬਣਦੇ ਨੇ।
ਚੇਨ ਬਣ ਗਈ। ਹੂੰ ਹੂੰ ਜੀ।
ਇੱਕ ਗ੍ਰੰਥੀ ਕਹੀ ਜਾਵੇ ਗੁਰਦੁਆਰੇ ਦਾ, ਮੈਨੂੰ ਕਹਿੰਦੇ ਗੁਰਦੁਆਰੇ ਦਿੰਦੇ ਕਿ ਕਹਿੰਦਾ ਦੋ ਨੰਬਰ ਧੰਦੇ ਨੇ ਪੈਸੇ ਬਣਦੇ ਆ, ਕਹਿੰਦਾ ਫਿਰ ਹੁਣ ਤੱਕ ਆਈ ਆ।
ਅੱਛਾ। ਹੂੰ
ਜਿਹੜੀ ਕਿ ਮਾਨਸਿਕਤਾ ਹੀ ਐ ਬਣਾਤੀ ਲੋਕਾਂ ਦੀ ਵੀ ਦੋ ਨੰਬਰ ਧੰਦਾ ਕਰ ਲਓ, ਔਰਤਾਂ ਤਾਂ ਚ ਆ ਗਈਆਂ, ਬੱਚੇ ਤਾਂ ਇਨਵੋਲਵ ਹੋ ਗਏ, ਲਗਾ ਦੋ ਨੰਬਰ ਕਲਚਰ ਹੀ ਇਹ ਬਣਾਇਆ ਸੁਖਬੀਰ ਕਲਚਰ ਆ, ਮੈਂ ਕਹਿੰਦਾ ਬਣਾਇਆ ਅਕਾਲੀਆਂ ਨੇ ਆ, ਬਣਾਇਆ ਮਾਝੇ ਦੇ ਜੱਟਾਂ ਦਾ ਕਲਚਰ ਹੈ।
ਜੀ। ਹੂੰ ਜੀ। ਹੂੰ
ਮੈਂ ਕਹਿੰਦਾ ਮੈਨੂੰ ਕੋਈ ਕੋਈ ਕਹਿਣ ਚ ਹਰਜ ਨਹੀਂ, ਇਹ ਕੋਈ ਸਦੀਆਂ ਤੋਂ ਲੱਗੇ ਬੰਨੇ ਕੰਮ ਚ, ਪੰਜਾਬ ਨੂੰ ਬਰਬਾਦ ਉਹਨਾਂ ਨੇ ਕੀਤਾ ਗਾ।
ਹੂੰ ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਜਿਹੜਾ bhagwant mann ਬੜਾ ਲੇਟ ਆ, ਇਹਨੂੰ ਇਹ ਕੰਮ ਪਹਿਲਾਂ ਤਿੰਨ ਸਾਲ ਸ਼ੁਰੂ ਕਰ ਲੈਣਾ ਚਾਹੀਦਾ ਸੀਗਾ।
ਸਰ, ਲਾਸਟ ਸਵਾਲ ਇੱਕ ਹੋਰ ਲੈ ਕੇ ਗੱਲ ਖਤਮ ਕਰਾਂਗੇ। ਆਰੋਪ ਲੱਗੇ ਨੇ ਮਜੀਠੀਆ ਤੇ ਵੀ ਉਹਦਾ ਕਈ ਫੈਕਟਰੀਆਂ ਦੇ ਵਿੱਚ ਨਾਮ ਬੋਲ ਰਿਹਾ ਵੀ ਉਹਦੇ ਵਿੱਚ ਤਕੜਾ ਕਮਿਸ਼ਨ ਕਮਿਸ਼ਨ ਸੀ, ਦੂਜਾ ਉਹਦੀਆਂ ਆਪਦੀਆਂ ਫੈਕਟਰੀਆਂ ਸੀ ਜਿਹਦੇ ਤਹਿਤ ਇਲੀਗਲ ਜਿਹੜੀ ਮਨੀ ਲਾਂਡਰਿੰਗ ਕਰਦਾ ਸੀ, ਸਰਕਾਰੀ ਪੈਸੇ ਦੁਰਵਰਤੋਂ।
ਦੇਖੋ ਗੱਲ ਇਹ ਆ ਵੀ ਅਮੀਰ ਪਰਿਵਾਰ ਤਾਂ ਸ਼ੁਰੂ ਤੋਂ ਹੀ ਆ ਇਹਨਾਂ ਦੀਆਂ।
ਹੂੰ
ਅੰਗਰੇਜ਼ਾਂ ਨੇ ਮਤਲਬ ਇਹਨਾਂ ਜਿਹੜਾ ਬਾਬਾ ਸੀ ਨਾ ਸੂਰਤ ਸਿੰਘ, ਪਹਿਲਾਂ ਤਾਂ ਉਹ ਜਲਾਵਤਨ ਹੋ ਗਿਆ ਸੀਗਾ, ਉਹਨੇ ਕੰਮ ਕੀਤਾ ਇਹ ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਆਇਆ, ਉਹਦੇ ਬਾਰੇ ਇਹ ਚੱਲਿਆ ਵੀ ਉਹ ਕੁਛ ਸਿੱਖ ਫੌਜੀਆਂ ਨੇ ਸਕੀਮ ਬਣਾ ਲਈ ਬਨਾਰਸ ਦੇ ਵਿੱਚ, ਉੱਥੇ ਕਿਲੇ ਦੇ ਵਿੱਚੋਂ ਕੈਦ ਸੀ ਵੀ ਆਪਾਂ ਅੰਗਰੇਜ਼ਾਂ ਦੇ ਬੱਚੇ ਮਾਰ ਦੋ।
ਹਾਂ ਹਾਂ ਜੀ। ਹੂੰ ਹਾਂ ਜੀ। ਹੂੰ ਅੱਛਾ।
ਉਹਨੇ ਕਹਿੰਦਾ ਵੀ ਨਹੀਂ ਨਹੀਂ, ਇਹ ਸਿੱਖੀ ਦੇ ਉਲਟਾ ਕੰਮ, ਬੱਚੇ ਨਹੀਂ ਮਾਰਨੇ, ਔਰਤਾਂ ਨਹੀਂ ਮਾਰਨੇ, ਅੱਗ ਲਾ ਕੇ।
ਹੂੰ ਜੀ।
ਉਹ ਅੱਗ ਲਾਉਣਾ ਚਾਹੁੰਦੇ ਸੀ, ਬਸਤੀ ਨੂੰ ਅੱਗ ਲਾ ਦੂੰ।
ਹੂੰ
ਉਹ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਿਆ ਵੀ ਇਹ ਨੇ ਯਾਰ ਫੌਜਾਂ ਨੂੰ ਰੋਕਿਆ, ਉਹਨੇ ਝੱਟ ਤੇ ਜੇਲ੍ਹ ਚੋਂ ਕੱਢ ਲਿਆ।
ਅੱਛਾ।
ਜੇਲ੍ਹ ਚੋਂ ਕੱਢ ਕੇ ਜਿਹੜੀ ਉਹਦੀ ਸਟੇਟ ਸੀਗੀ ਸਾਰੀ, ਉਹਦੀ ਜਗੀਰ ਸੀਗੀ, ਉਹ ਸਾਰੀ ਮਤਲਬ ਉਹ ਕਰਤੀ, ਦੇਤੀ ਉਹਨੂੰ ਮਾਰਚ।
ਹੂੰ ਦੇ ਦਿੱਤੀ ਉਹਨੂੰ, ਦੇ ਦਿੱਤੀ, ਓਕੇ।
ਫਿਰ ਉਹਨੂੰ ਜਾ ਕੇ ਯੂਪੀ ਦੇ ਵਿੱਚ ਫੈਕਟਰੀਆਂ ਲਾਤੀਆਂ ਲਾਇਸੈਂਸ ਦੇ ਤੇ ਖੰਡ ਮਿੱਲਾਂ ਦੇ।
ਅੱਛਾ। ਹੂੰ
ਵੱਡਾ ਪਰਿਵਾਰ ਆ। ਫਿਰ ਸੁੰਦਰ ਸਿੰਘ ਮਜੀਠੀਆ ਇਹਦਾ ਪੜਦਾਦਾ, ਉਹ ਪਹਿਲਾਂ ਮਤਲਬ ਸੀਗਾ ਆਪਣਾ ਲੈਜਿਸਲੇਟਿਵ ਕੌਂਸਲ ਦਾ ਮੈਂਬਰ ਰਿਹਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ।
ਹੂੰ ਜੀ। ਹੂੰ
ਪਰਿਵਾਰ ਦਾ ਸਿਆਸੀ ਤੌਰ ਤੇ ਉਹ ਪਿੱਛੋਂ ਪੈਸੇ ਦਾ ਕੋਈ ਅੰਤ ਹਿਸਾਬ ਹੀ ਨਹੀਂ।
ਤਕੜਾ। ਹੂੰ ਪਰ ਫਿਰ ਵੀ ਸਰ ਪੰਜਾਬ ਨੂੰ ਲੁੱਟਣਾ ਇੰਨਾ ਪੈਸਾ।
ਪਰ ਹੁਣ ਜਿਵੇਂ ਪੰਜਾਬੀ ਦੀ ਕਹਾਵਤ ਆ, ਜਿਵੇਂ ਪੰਜਾਬੀ ਦੀ ਕਹਾਵਤ ਆ ਵੀ ਮਾਂ ਨਾ ਮਤਲਬ ਜਿਹੜਾ ਲਾਲਚ ਦਾ ਢਿੱਡ ਚੁੱਲ੍ਹਾ ਨਾ ਰੱਜੇ ਅੱਗ ਨਾ, ਵੀ ਲਾਲਚੀ ਪੈਸੇ ਨਾਲ ਨਹੀਂ ਰੱਜਦਾ।
ਜੀ। ਹੂੰ ਜੀ ਜੀ
ਜਿਹੜਾ ਸਾਰਾ ਕੁਝ ਸੁਖਬੀਰ ਕੋਲੇ ਘਾਟ ਆ ਵੀ ਜਿਹੜਾ ਪੰਜਾਬ ਨੂੰ ਲੁੱਟ ਕੇ ਤੇ ਕੁੱਟ ਕੇ ਇੰਨਾ ਅਰਬਾਂ ਖਰਬਾਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਉਹਦਾ ਕੀਤਾ ਹੀ ਹੈ ਨਾ।
ਜੀ। ਹਾਂ
ਉਹਦਾ ਇਨਵੋਲਵ ਕਿਹੜਾ, ਬੱਚਾ ਬੱਚੀ ਜਾਣਦਾ ਉਹਨੂੰ ਮੈਂ ਕਹਿਣਗੇ ਦੁੱਧ ਧੋਤੇ ਆ, ਦਿਖਾਉਣ ਦਾ ਸਹੀ ਨਾ ਵੀ ਕਿਵੇਂ ਦੁੱਧ ਧੋਤੇ ਆ।
ਹੂੰ ਜੀ
ਉਹ ਸਾਰਾ ਸਿਸਟਮ ਹੀ ਕਰਪਟ ਕਰਤਾ ਇਹਨਾਂ ਨੇ।
ਬਿਲਕੁਲ।
ਇਹ ਥੋੜਾ ਵੀ ਸਾਡੇ ਕੋਲੇ ਬਹੁਤ ਆ, ਤੁਹਾਡੇ ਲਾਲਚ ਦਾ ਤਾਂ ਹੱਦ ਨਹੀਂ ਹੈ ਨਾ ਫਿਰ ਕੋਈ।
ਹੂੰ ਹੂੰ ਠੀਕ ਹੈ।
ਹਾਂਜੀ,
ਅਹ ਸੋ ਫਿਲਹਾਲ ਅੱਜ ਲਈ ਇੰਨਾ ਹੀ, ਕਿਉਂਕਿ ਹੁਣ ਜਿਹੜਾ ਵੀ ਨਵੀਂ ਡਿਵੈਲਪਮੈਂਟ ਨਿਕਲ ਕੇ ਆਊਗੀ ਉਹ ਮਜੀਠੀਏ ਦੇ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੂਗਾ, ਕਿਉਂਕਿ ਸੱਤ ਦਿਨ ਤਾਂ ਫਿਲਹਾਲ ਰਿਮਾਂਡ ਹੀ ਹੈ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਗਵਰਨਮੈਂਟ ਜਾਂ ਕੋਰਟ ਕੀ ਜਿਹੜਾ ਜਸਟਿਸ ਕਰਦੀ ਹੈ। ਸੋ ਧੰਨਵਾਦ ਰਾਹੀ ਸਾਹਿਬ ਤੁਹਾਡਾ।
ਧੰਨਵਾਦ ਜੀ।